ਕਿ ਸੁੱਤੇ ਪਏ ਸਾਨੂੰ ਦਬਾਅ ਮਹਿਸੂਸ ਹੁੰਦਾ ਆ।
ਬੋਡੀ ਕਿਸੇ ਦੀ ਕੈਦ ਵਿੱਚ ਚਲੇਗੀ, ਜਸਟ ਮੀਨਸ ਕਿ ਕਿਸੇ ਦੇ ਕਬਜ਼ੇ ਵਿੱਚ ਆ।
ਜੀ। ਸਾਡੀ ਜਿਹੜੀ ਆਤਮਾ ਹੈ ਕਿਸੇ ਹੋਰ ਦੇ ਕਬਜ਼ੇ 'ਚ ਹੁੰਦੀ ਹੈ।
ਜਦੋਂ ਜਦੋਂ ਮੈਂ ਉਹਨੂੰ ਹੀਲ ਕਰਨਾ ਸਟਾਰਟ ਕੀਤਾ ਤਾਂ ਉਹ ਚੀਜ਼ਾਂ ਪਿੱਛੋਂ ਐਕਟੀਵੇਟ ਹੋ ਗਈਆਂ। ਇੱਕਦਮ ਪਤਾ ਨਹੀਂ ਕੀ ਆਇਆ ਵੀ ਮੈਂ ਨ- ਨੀਂਦ 'ਚ ਚਲੇ ਗਿਆ। ਅ, ਜਿੱਦਾਂ ਕੁਛ ਅ, ਕੋਈ ਡੋਲ ਟਾਈਪ ਚੀਜ਼ ਆ ਤੇ ਉਹਨੇ ਮੈਨੂੰ ਇਹ ਮੇਰੇ ਇੱਥੋਂ ਬਾਜੂ ਤੋਂ ਫੜਿਆ ਹੋਇਆ।
ਜੀ।
ਆਪਣਾ ਮਨੋਬਲ ਕਮਜ਼ੋਰ ਆ ਤੇ ਸਲੀਪ ਪੈਰਾਲਾਈਸਿਸ ਤਾਂ ਹੋਣਾ ਹੀ ਆ। ਸ਼ਾਇਦ ਸਾਡੇ ਦੇਵੀ ਦੇਵਤਿਆਂ ਦੇ ਵਿੱਚ ਕਮਜ਼ੋਰੀ ਆ, ਸਾਨੂੰ ਪ੍ਰੋਟੈਕਟ ਨਹੀਂ ਕਰ ਸਕਦੇ।
ਬਿਲਕੁਲ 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 ਹੂੰ ਹੂੰ
ਔਰਾ ਲੌਕ ਕਰਨ ਦੀ ਜਾਂਚ ਸਿੱਖੋ, ਔਰਾ ਅਨਲੌਕ ਕਰਨ ਦੀ ਜਾਂਚ ਸਿੱਖੋ। ਜਿਹੜੇ ਟਾਈਕੂਨ ਬਿਜ਼ਨਸਮੈਨ ਆ ਹਾਈ ਲੈਵਲ ਦੇ, ਉਹ ਆਈ ਕੰਟੈਕਟ ਨਹੀਂ ਕਰਨਗੇ।
ਹੂੰ ਹੂੰ
Ruhani Rahat.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਐਂਕਰ ਤਮੰਨਾ ਤੇ ਤੁਹਾਡੇ ਸਾਰਿਆਂ ਦਾ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਪੌਡਕਾਸਟ ਚੈਨਲ ਦੇ ਵਿੱਚ, ਜਿਸ ਦਾ ਨਾਮ ਹੈ Ruhani Rahat with doctor Jagjit Jassi. ਸੋ ਅੱਜ ਅਸੀਂ ਗੱਲਬਾਤ ਕਰਾਂਗੇ ਸਲੀਪ ਪੈਰਾਲਾਈਸਿਸ ਬਾਰੇ, ਜੋ ਕਿ ਅੱਜ ਕੱਲ੍ਹ ਲੋਕਾਂ ਦੇ ਵਿੱਚ ਆਮ ਤੌਰ ਦੇਖਣ ਨੂੰ ਮਿਲ ਰਿਹਾ ਸਾਨੂੰ। ਸੋ ਅੱਜ ਇਸੇ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸਾਡੇ ਐਕਸਪਰਟ ਮੌਜੂਦ ਨੇ ਡਾਕਟਰ ਜਗਜੀਤ ਜੱਸੀ ਜੀ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸੋ ਸਰ, ਅੱਜ ਕੱਲ੍ਹ ਇੱਕ ਬੜਾ ਹੀ ਕਾਮਨ ਜਿਹੜਾ ਵਿਸ਼ਾ ਚਰਚਾ ਦੇ ਵਿੱਚ ਹੈ ਸਲੀਪ ਪੈਰਾਲਾਈਸਿਸ, ਕਿ ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਕਹਿ ਸਕਦੇ ਕਿ ਸੁੱਤੇ ਪਏ ਸਾਨੂੰ ਦਬਾਅ ਮਹਿਸੂਸ ਹੁੰਦਾ ਆ।
ਹੂੰ ਹੂੰ
ਉਸ ਮਤਲਬ ਕੀ ਹੈ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ, ਕੀ ਐਕਸਪਲੇਨੇਸ਼ਨ ਹੈ ਉਸ ਤੇ?
ਦੇਖੋ, ਹਰ ਵਰਡ ਦੇ ਵਿੱਚ ਜਦੋਂ ਆਪਾਂ ਕਿਸੇ ਪਾਰਟਿਕੂਲਰ ਵਰਡ ਬਾਰੇ ਗੱਲ ਕਰਦੇ ਹਾਂ ਨਾ, ਉਹਦੇ ਵਿੱਚ ਹੀ ਉਹਦਾ ਜਵਾਬ ਛੁਪਿਆ ਹੁੰਦਾ।
ਹੂੰ ਹੂੰ
ਸੋ ਸਲੀਪ ਪੈਰਾਲਾਈਸਿਸ ਦਾ ਮੀਨਜ਼ ਇਹ ਆ ਵੀ ਸਲੀਪ ਮਤਲਬ ਸੁੱਤੇ ਹੋਏ, ਪੈਰਾਲਾਈਸਿਸ ਮਤਲਬ ਅਧਰੰਗ।
ਹੂੰ ਹੂੰ
ਸੁੱਤੇ ਹੋਏ ਆਪਾਂ ਇੱਕ ਅਧਰੰਗ ਦੀ ਪੋਜੀਸ਼ਨ ਵਿੱਚ ਚਲੇ ਗਏ।
ਹੂੰ
ਸੁੱਤੇ ਆ ਬਟ ਸੁਪਨਾ ਆ ਰਿਹਾ ਜਾਂ ਕੁਝ ਚੀਜ਼, ਕੁਝ ਦਬਾਅ ਮਹਿਸੂਸ ਹੋ ਰਿਹਾ ਵਾ, ਆਪਾਂ ਉੱਠਣ ਦੀ ਕੋਸ਼ਿਸ਼ ਕਰ ਰਹੇ ਹਾਂ ਬਟ ਉੱਠਿਆ ਨਹੀਂ ਜਾ ਰਿਹਾ।
ਹੂੰ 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 ਹੂੰ
ਆਪਾਂ ਕੋਸ਼ਿਸ਼ ਕਰ ਰਹੇ ਹਾਂ ਵੀ ਮੈਂ ਉੱਠਾਂ ਬਟ ਮੇਰੀ ਬੋਡੀ ਜਿਵੇਂ ਕਿਸੇ ਹੋਰ ਦੇ ਕਬਜ਼ੇ ਵਿੱਚ ਆ।
ਹੂੰ ਹੂੰ ਹੁਣ ਸੌਰੀ ਟੂ ਇੰਟਰਪਟ, ਤੁਸੀਂ ਜਿੱਦਾਂ ਹਰ ਪੌਡਕਾਸਟ ਦੇ ਵਿੱਚ ਗੱਲ ਕਰਦੇ ਹੁੰਦੇ ਹੋ ਕਿ ਹਰ ਸਿੱਕੇ ਦੇ ਦੋ ਪਹਿਲੂ, ਇੱਕ ਨੈਗੇਟਿਵ ਪਲੱਸ ਇੱਕ ਪੋਜ਼ਿਟਿਵ, ਹੈ ਨਾ?
ਸੁਪਨੇ। ਹੂੰ ਹੂੰ
ਹੁਣ ਸੇਮ ਵਿਦ ਸਲੀਪ ਪੈਰਾਲਾਈਜ਼, ਜੇ ਆਪਾਂ ਸਲੀਪ ਪੈਰਾਲਾਈਜ਼ ਨੂੰ ਮੈਡੀਕਲ ਕੰਡੀਸ਼ਨ ਦੇ ਤੌਰ ਤੇ ਵੇਖੀਏ ਤਾਂ ਉਹਨੂੰ ਕਿੱਦਾਂ ਦੇਖਾਂਗੇ? ਜੇ ਅਸੀਂ ਇਹਨੂੰ ਨੈਗੇਟਿਵ ਮਤਲਬ ਐਜ਼ ਅ ਆਇਡੈਂਟੀਟੀ ਦੇ ਤੌਰ ਤੇ ਦੇਖੀਏ ਤਾਂ ਅਸੀਂ ਇਹਨੂੰ ਕਿੱਦਾਂ ਦੇਖਾਂਗੇ?
ਦੇਖੋ, ਨੈਗੇਟਿਵ ਐਂਟੀਟੀ ਦੇ ਨਾਲ ਦੇਖੋਗੇ ਤਾਂ ਉਹ ਇੱਕ ਵੱਖਰਾ ਉਹਦਾ ਪੱਖ ਆ, ਪਰ ਜੇ ਤੁਸੀਂ ਉਧਰ ਆਪਣੀ ਮੈਡੀਕਲ ਲਾਈਨ ਵਾਲੀ ਸਾਈਡ ਤੇ ਜਾਓਗੇ ਤਾਂ ਉਹ ਮੈਡੀਕਲ ਰੈਸਟ ਵਾਸਤੇ ਮੈਡੀਸਨਸ ਦਿੰਦੇ ਆ।
ਹੂੰ
ਕੋਈ ਇਨਸਾਨ ਡਿਪਰੈਸ਼ਨ ਦੇ ਵਿੱਚ ਆ, ਤਾਂ ਉਹ ਡਾਕਟਰਸ ਉਹਨੂੰ ਮੈਡੀਸਨਸ ਪ੍ਰਿਸਕ੍ਰਾਈਬ ਕਰਦੇ ਆ ਵੀ ਤੁਸੀਂ ਉਹਦੇ ਵਿੱਚ ਹੁਣ ਇਹ ਆ ਵੀ ਇਨਸਾਨ ਪੈਰਾਲਾਈਸਿਸ ਆਲਰੇਡੀ ਜਾਂ ਉਹਨੂੰ ਕੋਈ ਬਿਮਾਰੀ ਆ ਜਾਂ ਉਹ ਕੋਈ ਡਿਪਰੈਸ਼ਨ ਦੇ ਵਿੱਚ ਆ, ਹੁਣ ਡਾਕਟਰ ਨੇ ਮੈਡੀਸਨ ਦਿੱਤੀ, ਬਟ ਉਹਨੂੰ ਉਹ ਉਹਦਾ ਨਸ਼ਾ ਉਹਦੀ ਵਜ੍ਹਾ ਕਰਕੇ ਵੀ ਉਹ ਉਹਨੂੰ ਸੁਪਨਾ ਕੋਈ ਆਇਆ ਹੋਰਰ ਜਾਂ ਕੁਝ ਆਇਆ ਤੇ ਉਹਦੀਆਂ ਉੱਠਿਆ ਨਹੀਂ ਜਾ ਰਿਹਾ ਉਹਦੇ ਕੋਲ ਸੁਪਨੇ ਦੇ ਵਿੱਚ, ਉਹ ਵੀ ਸਲੀਪ ਪੈਰਾਲਾਈਸਿਸ ਆ।
ਓਕੇ।
ਬਟ ਉਹ ਮਨੋਰੋਗ ਦੇ ਡਾਕਟਰ ਉਸ ਨੂੰ ਜ਼ਿਆਦਾ ਵਧੀਆ ਤਰੀਕੇ ਨਾਲ ਐਕਸਪਲੇਨ ਕਰ ਸਕਦੇ।
ਹੂੰ
ਤੇ ਆਪਾਂ ਕਿਉਂਕਿ ਨੈਗੇਟਿਵ ਐਂਟੀਟੀਜ਼ ਦੇ ਨਾਲ ਡੀਲ ਕਰਦੇ ਹਾਂ, ਸੋ ਅਸੀਂ ਆਪਣਾ ਜਿਹੜਾ ਮੇਰਾ ਇੱਕ ਐਕਸਪੀਰੀਅੰਸ ਹੁੰਦਾ, ਮੈਂ ਉਹਦੇ ਬਿਹਾਫ ਦੇ ਉੱਤੇ ਗੱਲ ਕਰਦਾ ਵੀ ਜਦੋਂ ਕੋਈ ਇਨਸਾਨ ਉੱਠਣ ਦੀ ਕੋਸ਼ਿਸ਼ ਕਰਦਾ ਸੁਪਨੇ ਦੇ ਵਿੱਚ, ਸੁਪਨਾ ਆ ਰਿਹਾ, ਉਹਨੂੰ ਆਪਣੇ ਉੱਤੇ ਦਬਾਅ ਮਹਿਸੂਸ ਹੋ ਰਿਹਾ, ਉਹ ਉੱਠਣ ਦੀ ਕੋਸ਼ਿਸ਼ ਕਰ ਰਿਹਾ, ਬੋਲਣ ਦੀ ਕੋਸ਼ਿਸ਼ ਕਰ ਰਿਹਾ, ਕੋਈ ਵਰਡ ਕੱਢਣ ਦੀ ਮੂੰਹ ਦੇ ਵਿੱਚੋਂ ਕੋਸ਼ਿਸ਼ ਕਰ ਰਿਹਾ, ਬਟ ਉਹ ਬੋਲ ਨਿਕਲ ਨਹੀਂ ਰਿਹਾ, ਜਾਂ ਉਹ ਕਿਸੇ ਦੇ ਕੋਲੋਂ ਆਪਣੇ ਆਪ ਨੂੰ ਛਡਾਉਣ ਦੀ ਕੋਸ਼ਿਸ਼ ਕਰ ਰਿਹਾ।
ਜੀ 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 ਜੀ। ਹੂੰ ਹੂੰ ਕੁਝ ਬੋਲਣ ਦੀ ਕੋਸ਼ਿਸ਼ ਕਰ ਜੀ ਬਾਡੀ ਇੱਕਦਮ ਜਕੜ ਜਾਂਦੀ ਹੈ, stiff ਹੋ ਜਾਂਦੀ ਹੈ।
ਬੋਡੀ ਕਿਸੇ ਦੀ ਕੈਦ ਵਿੱਚ ਚਲੇਗੀ, ਜਸਟ ਮੀਨਸ ਕਿ ਕਿਸੇ ਦੇ ਕਬਜ਼ੇ ਵਿੱਚ ਆ ਉਸ ਵੇਲੇ, ਤੇ ਉਹ ਅ, ਉਹਨੂੰ ਆਪਾਂ ਸਲੀਪ ਪੈਰਾਲਾਈਸਿਸ ਦਾ ਨਾਂ ਦਿੰਦੇ ਆ, ਜਦੋਂ ਮਤਲਬ ਬੋਡੀ ਕਿਸੇ ਦੇ ਦਬਾਅ ਥੱਲੇ ਹੁੰਦੀ ਹੈ।
ਜੀ ਜੀ ਹੂੰ ਹਮ ਹਮ ਹਮ। ਇਹ ਤੁਸੀਂ ਹੁਣ ਜਿਹੜੀ ਡੈਫੀਨੇਸ਼ਨ ਦੇ ਰਹੇ ਹੋ ਸਲੀਪ ਪੈਰਾਲਾਈਸਿਸ ਦੀ, ਇਹ ਤੁਸੀਂ ਸਾਇੰਟੀਫਿਕ ਬਿਹਾਫ ਤੇ ਦੇ ਰਹੇ ਹੋ ਜਾਂ ਤੁਸੀਂ ਐਜ਼ ਅ ਇਹਦਾ ਦੂਸਰਾ ਪੱਖ ਦੱਸ ਰਹੇ ਹੋ?
ਦੇਖੋ, ਮੈਂ ਦੱਸਿਆ ਇਹਦੇ ਜਿਹੜਾ ਨੈਗੇਟਿਵ ਐਂਟੀਟੀਜ਼ ਦੇ ਨਾਲ।
ਤੁਸੀਂ ਨੈਗੇਟਿਵ ਦੇ ਨਾਲ।
ਹਾਂ, ਫਸਟ ਆਫ ਆਲ ਮੈਂ ਥੋੜਾ ਜਿਹਾ ਐਕਸਪਲੇਨ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਡਾਕਟਰਸ ਉਹਦਾ ਪੱਖ ਜ਼ਿਆਦਾ ਜਾਣਦੇ ਆ, ਕਿਉਂਕਿ ਉਹਨਾਂ ਦਾ ਪ੍ਰੋਫੈਸ਼ਨ ਆ।
ਜੀ ਜੀ
ਠੀਕ ਹੈ ਨਾ? ਕਿਉਂਕਿ ਆਪਾਂ ਮੈਡੀਕਲ ਸਾਇੰਸ ਨੂੰ ਪੜ੍ਹਿਆ ਨਹੀਂ, ਆਪਾਂ ਜਿੰਨਾ ਕੁ ਉਹਨੂੰ ਸਮਝਿਆ ਵਾ ਜਾਂ ਜਿੰਨਾ ਕੁ ਨੌਲੇਜ ਆ, ਉਹਦੇ ਬਿਹਾਫ ਦੇ ਉੱਤੇ ਮੈਂ ਆਪਣੀ ਗੱਲ ਰੱਖੀ ਆ।
ਜੀ
ਬਾਕੀ ਡਾਕਟਰਸ ਵਧੀਆ ਤਰੀਕੇ ਨਾਲ ਦੱਸ ਸਕਦੇ ਆ ਵੀ ਉਹ ਜੇ ਮੈਡੀਕਲ ਟਰਮ ਦੇ ਵਿੱਚ ਜਾਣ ਤੇ ਸਲੀਪ ਪੈਰਾਲਾਈਸਿਸ ਕੀ ਹੁੰਦਾ।
ਤੁਸੀਂ ਬੇਸਿਕਲੀ ਸਲੀਪ ਪੈਰਾਲਾਈਸਿਸ ਨੂੰ ਐਕਸਪਲੇਨ ਕੁਝ ਇਸ ਤਰ੍ਹਾਂ ਕੀਤਾ ਕਿ ਦਬਾਅ ਪੈਂਦਾ ਹੈ, ਸਾਡੀ ਬਾਡੀ ਜਕੜ ਜਾਂਦੀ ਹੈ, ਸਾਡੀ ਜਿਹੜੀ ਆਤਮਾ ਹੈ ਕਿਸੇ ਹੋਰ ਦੇ ਕਬਜ਼ੇ 'ਚ ਹੁੰਦੀ ਹੈ, ਹੈਨਾ?
ਹਾਂ, ਬਸ ਆਪਾਂ ਇੱਕ ਸੁੱਤੇ ਆ ਨਾ, ਬਟ ਕੋਈ ਇਦਾਂ ਦਾ ਸੁਪਨਾ ਆਇਆ ਵਾ, ਕੋਈ ਕਿਸੇ ਨੇ ਸਾਨੂੰ ਫੜ ਲਿਆ ਵਾ, ਕਿਸੇ ਨੇ ਸਾਨੂੰ ਜਕੜ ਲਿਆ ਵਾ, ਉਸ ਵੇਲੇ ਸਾਨੂੰ ਹੋਸ਼ ਵੀ ਆ ਚੁੱਕੀ ਆ, ਆਪਾਂ ਨੀਂਦ ਚੋਂ ਬਾਹਰ ਵੀ ਆ ਚੁੱਕੇ ਆ।
ਹਾਂ। ਹੂੰ ਹੂੰ
ਫਸਟ ਆਫ ਆਲ ਪਹਿਲਾ ਪਾਰਟ ਕਿ ਸਲੀਪ ਦੇ ਵਿੱਚ ਹੋਇਆ, ਅਟੈਕ ਆਇਆ, ਸਲੀਪ ਦੇ ਵਿੱਚ ਆਇਆ ਤੇ ਸਾਨੂੰ ਪਤਾ ਲੱਗ ਗਿਆ ਕਿ ਮੇਰੀ ਬਾਡੀ ਜਕੜੀ ਗਈ ਹੈ, ਪਕੜੀ ਗਈ ਹੈ, ਤੇ ਮੈਂ ਉੱਥੋਂ ਛਡਾਉਣ ਦੀ ਕੋਸ਼ਿਸ਼ ਕਰ ਰਿਹਾ।
ਹੂੰ ਹੂੰ
ਉਸ ਵੇਲੇ ਮੈਂ ਹੋਸ਼ ਵਿੱਚ ਆ ਗਿਆ, ਕੌਨਸ਼ੀਅਸ ਹੋ ਗਿਆ, ਬਟ ਫਿਰ ਵੀ ਮੈਂ ਛਡਾਉਣ ਦੀ ਕੋਸ਼ਿਸ਼ ਕਰ ਰਿਹਾ, ਮੈਂ ਨਿਕਲਣ ਦੀ ਕੋਸ਼ਿਸ਼ ਕਰ ਰਿਹਾ, ਬਟ ਮੈਂ ਨਹੀਂ ਛੁੱਟ ਪਾ ਰਿਹਾ।
ਹੂੰ
ਮੈਨੂੰ ਹੋਸ਼ ਪੂਰੀ ਆ ਗਈ ਆ, ਮੈਂ ਜਾਗ ਰਿਹਾ, ਫਿਰ ਵੀ ਮੈਂ ਉਹ ਫੀਲ ਕਰ ਰਿਹਾ ਉਸ ਐਨਰਜੀ ਨੂੰ ਕਿ ਮੈਨੂੰ ਕਿਸੇ ਨੇ ਜਕੜਿਆ, ਹੈਨਾ?
ਹੂੰ ਹੂੰ
ਇਹ ਆ ਸਲੀਪ ਪੈਰਾਲਾਈਸਿਸ। ਉਸ ਤੋਂ ਕੁਝ ਇੱਕ ਸਮੇਂ ਬਾਅਦ ਫਿਰ ਸਾਨੂੰ ਆਪਣੀ ਪੂਰੀ ਕੌਨਸ਼ੀਅਸਨੈਸ ਦੇ ਵਿੱਚ ਆਪਾਂ ਆ ਜਾਂਦੇ ਆ, ਤੇ ਜਗਤ ਜਦੋਂ ਆਪਾਂ ਉੱਠਦੇ ਹਾਂ ਤੇ ਆਪਾਂ ਬਹੁਤ ਸਕੇਅਰਡ ਹੁੰਦੇ ਆ ਵੀ ਯਾਰ ਮੈਨੂੰ ਕਿਹਨੇ ਫੜਿਆ।
ਹੂੰ
ਉਹ ਫਿਰ ਸਾਨੂੰ ਇੱਕ ਮੈਮਰੀ ਦੇ ਵਿੱਚ ਉਹ ਚੀਜ਼ ਇੱਕ ਜਸਟ ਲਾਈਕ ਪ੍ਰਿੰਟ ਹੋ ਜਾਂਦੀ ਹੈ ਤੇ
ਅਕਸਰ ਨਾਰਮਲ ਘਰਾਂ ਦੇ ਵਿੱਚ ਵੀ ਇਹ ਚੀਜ਼ ਅਕਸਰ ਮੈਂ ਸੁਣਦੀ ਹਾਂ ਕਿ ਹਾਂ, ਦਾਬਾ ਪਿਆ ਜਾਂ ਮੈਂ ਉੱਠਿਆ ਨਹੀਂ ਗਿਆ, ਕਿਸੇ ਚੀਜ਼ ਨੇ ਮੈਨੂੰ ਜਕੜ ਲਿਆ ਸੀ, ਜਾਂ ਕਦੇ ਕਦੇ ਸੁੱਤੇ ਪਏ ਸਾਡੀ ਸੁ- ਮਤਲਬ ਨੀਂਦ ਦੇ ਵਿੱਚ ਸਾਡੀ ਮੌਤ ਹੋ ਜਾਂਦੀ ਆ, ਜਾਂ ਕੋਈ ਸਾਡੇ ਨਾਲ ਮਿਸ ਹੈਪਨਿੰਗ ਹੋ ਜਾਂਦੀ, ਕੋਈ ਇੰਸੀਡੈਂਟ ਹੋ ਜਾਂਦਾ, ਜਿਹੜਾ ਕਿ ਅਸੀਂ ਇਨ ਰੀਅਲ ਲਾਈਫ ਵੀ ਫਿਰ ਕਿਤੇ ਨਾ ਕਿਤੇ ਮਹਿਸੂਸ ਕਰਦੇ, ਪਰ ਅਸੀਂ ਕੁਝ ਕਰ ਨਹੀਂ ਪਾਉਂਦੇ।
ਹਾਂ ਜਕੜ ਲਿਆ। ਕਰ ਨਹੀਂ ਪਾਉਂਦੇ।
ਜੀ, ਸੋ ਤੁਸੀਂ ਜੋ ਕੁਝ ਵੀ ਐਕਸਪਲੇਨ ਕੀਤਾ, ਕੀ ਤੁਹਾਡਾ ਕੋਈ ਇਹਦਾ ਪਰਸਨਲ ਐਕਸਪੀਰੀਅੰਸ ਹੈਗਾ ਇਹਦਾ?
ਹਾਂ, ਰੀਸੈਂਟਲੀ ਐਕਚੁਅਲ ਦੇ ਵਿੱਚ ਅਸੀਂ ਕਰਦੇ ਹਾਂ, ਨੈਗੇਟਿਵ ਐਂਟੀਟੀਜ਼ ਦੇ ਨਾਲ ਡੀਲ ਕਰਦੇ ਹਾਂ।
ਜੀ।
ਤੋ ਇੱਕ ਸਿੱਧੀ ਜੀ ਗੱਲ ਆ ਵੀ ਸਾਡਾ ਤਾਂ ਨੈਗੇਟਿਵ ਐਨਰਜੀਜ਼ ਦੇ ਨਾਲ ਹੀ ਵਾਹ ਆ।
ਹੂੰ
ਤੇ ਇੱਕ ਪਿੱਛੇ ਜੇ ਕੇਸ ਮੈਂ ਆਇਆ ਤੇ ਉਸ ਕੇਸ ਦੇ ਵਿੱਚ ਲੜਕੀ ਹੈ ਇੱਕ, ਉਹਨੂੰ ਤੰਤਰ ਲੱਗਾ ਆ।
ਹੂੰ ਹੂੰ
ਤੇ ਉਹਦੇ ਨਾ ਇਹ ਆਵੜੀ ਜਿਹੜੇ ਨੋਜ਼ ਦੇ ਉੱਤੋਂ ਉਹਨੇ ਆਪਣੇ ਅਹ, ਖਾਰਸ਼ ਦੇ ਨਾਲ ਨੋਜ਼ ਛਿੱਲ ਲੈਣਾ।
ਹੂੰ ਹੂੰ
ਦਸ ਤੋਂ ਬਾਰਾਂ, ਦਸ ਦਸ ਕੁ ਸਾਲ ਹੋ ਗਏ ਉਹਨੂੰ ਇਸ ਚੀਜ਼ ਦੇ ਨਾਲ ਜੂਝਦੇ ਆ।
ਹੂੰ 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 ਹੂੰ
ਤੇ ਉਹਨਾਂ ਨੇ ਕਾਫੀ ਜੋ ਵੀ ਆਪਣੇ ਅਕੋਰਡਿੰਗਲੀ ਜੋ ਵੀ ਬਾਬੇ ਜਾਂ ਐਸਟ੍ਰੋਲੋਜਰ ਦੇ ਕੋਲੋਂ ਜਾ ਕੇ ਕਰਾਉਣ ਦੀ ਕੋਸ਼ਿਸ਼ ਕੀਤੀ, ਬਟ ਕਿਸੇ ਕੋਲੋਂ ਉਹ ਚੀਜ਼ ਕਵਰ ਅਪ ਨਹੀਂ ਹੋਈ।
ਹੱਲ ਨਹੀਂ ਹੋਈ। ਹੂੰ
ਤੇ ਮੈਂ ਪਹਿਲਾਂ ਹੀ ਕਹਿੰਦਾ ਹੁੰਦਾ ਵੀ ਮੈਂ ਜਿਹੜੇ ਵੀ ਕੇਸ ਨੂੰ ਫੜ ਲਵਾਂ, ਮੇਰਾ ਕੇਸ ਅੰਗਦ ਦਾ ਪੈਰ ਹੁੰਦਾ, ਪਰ ਇਹੋ ਜਿਹੇ ਕੇਸ ਮੈਂ ਫੜਦਾ ਨਹੀਂ।
ਜੀ। ਹੂੰ
ਪਰ ਜੇ ਕਿਤੇ ਕੋਈ ਇੱਕ ਅੱਧਾ ਹੱਥ ਆ ਗਿਆ ਤੇ ਫਿਰ ਮੈਂ ਪਿੱਛੇ ਹਟਣਾ ਨਹੀਂ ਸਿੱਖਿਆ।
ਜੀ। ਹੂੰ
ਸੋ ਉਸ ਚੀਜ਼ ਦੇ ਉਹ ਲੜਕੀ ਦੇ ਉੱਤੇ ਜਿਹੜਾ ਤੰਤਰ ਲੱਗਾ ਸੀ, ਉਹ ਉਹਨਾਂ ਨੇ ਡੋਲ ਬਣਾਈ ਹੋਈ ਸੀ ਐਂਡ ਇੱਥੋਂ ਉਹਦੇ ਜਦੋਂ ਖਾਰਸ਼ ਛਿੜਦੀ ਸੀ ਤਾਂ ਸਕਿਨ ਲਾਹ ਲੈਂਦੀ ਸੀ।
ਹੂੰ ਹੂੰ ਹੂੰ
ਉਹ ਕੇਸ ਨੂੰ ਮੈਂ ਹੱਥ ਪਾ ਲਿਆ, ਡੀਲ ਕਰਨਾ ਸਟਾਰਟ ਕੀਤਾ। ਤੇ ਹੁਣ ਉਹ ਜਦੋਂ ਮੈਂ ਇੱਥੋਂ ਫੋਨ ਦੇ ਉੱਤੇ ਹੀ ਫਸਟ ਆਫ ਆਲ ਪਹਿਲਾਂ ਮੇਰੇ ਕੋਲ ਆਈ ਤਾਂ ਮੈਂ ਉਹਨੂੰ ਇੱਥੇ ਕੀਤਾ, ਆਪਣਾ ਜੋ ਮੇਰਾ ਪ੍ਰੋਸੀਜਰ ਆ ਮੈਂ ਫੋਲੋ ਕਰਕੇ ਭੇਜ ਦਿੱਤਾ।
ਹੂੰ ਹੂੰ ਹੂੰ
ਪਰ ਬਾਅਦ ਵਿੱਚ ਉਹ ਜਦੋਂ ਮਸਲਾ ਅੱਗੇ ਛਿੜ ਗਿਆ, ਜ਼ਿਆਦਾ ਵੱਧ ਗਿਆ, ਹੁਣ ਦੂਰ ਦਾ ਪ੍ਰੋਬਲਮ ਹੋਣ ਕਰਕੇ ਮੈਂ ਫੋਨ ਤੇ ਹੀ ਹੀਲਿੰਗ ਕਰਨੀ ਸਟਾਰਟ ਕਰ ਦਿੱਤੀ।
ਹੂੰ ਹੂੰ
ਹੁਣ ਜਦੋਂ ਮੈਂ ਉਹਨੂੰ ਕੱਟਣਾ, ਜਦੋਂ ਮੈਂ ਉਹ ਜਿਹੜਾ ਉਹਦਾ ਤੰਤਰ ਦੀ ਕਾਟ ਜਿੱਦੀ ਵੀ ਜੋ ਮੇਰੇ ਧਿਆਨ ਵਿੱਚ ਜੋ ਮੇਰੇ ਮੇਰੇ ਕੋਲ ਵਿੱਦਿਆ, ਉਹਦੇ ਅਕੋਰਡਿੰਗਲੀ ਮੈਂ ਉਹਨੂੰ ਹੀਲ ਕਰਨਾ ਸਟਾਰਟ ਕੀਤਾ। ਜਦੋਂ ਜਦੋਂ ਮੈਂ ਉਹਨੂੰ ਹੀਲ ਕਰਨਾ ਸਟਾਰਟ ਕੀਤਾ ਤਾਂ ਉਹ ਚੀਜ਼ਾਂ ਪਿੱਛੋਂ ਐਕਟੀਵੇਟ ਹੋ ਗਈਆਂ।
ਹੂੰ
ਮੈਂ ਜਸਟ ਉਹਨੂੰ ਫੋਨ ਦੇ ਉੱਤੇ ਹੀਲ ਕਰ ਰਿਹਾ ਸੀ, ਰਾਤ ਦਾ ਟਾਈਮ ਸੀ, ਦਸ ਸਾਢੇ ਦਸ ਦਾ ਟਾਈਮ ਹੋਣਾ I think. Heal ਕਰਦੇ ਕਰਦੇ ਮੈਨੂੰ ਯਕਦਮ ਇੱਕਦਮ ਪਤਾ ਨਹੀਂ ਕੀ ਆਇਆ ਵੀ ਮੈਂ ਨ- ਨੀਂਦ 'ਚ ਚਲੇ ਗਿਆ ਐਂਡ ਫੋਨ ਉੱਥੇ ਹੀ ਪਿਆ ਰਹਿ ਗਿਆ।
ਹੂੰ
ਵੀਡੀਓ ਕਾਲ ਚੱਲ ਰਹੀ ਸੀ ਤੇ ਉਹ ਮੈਨੂੰ ਨਹੀਂ ਪਤਾ ਮੇਰਾ ਫੋਨ ਉੱਥੋਂ ਛੁੱਟ ਗਿਆ।
ਹੂੰ
ਤੇ ਐਕਚੁਅਲ 'ਚ ਮੈਂ ਸੌਣ ਤੋਂ ਪਹਿਲਾਂ ਆਪਣੀ ਪ੍ਰੋਟੈਕਸ਼ਨ ਲਾ ਕੇ ਸੌਂਦਾ, ਕਿਉਂਕਿ ਮੈਨੂੰ ਪਤਾ ਆ ਕਿ ਮੈਂ ਆਪਣਾ ਔਰਾ ਕਿਵੇਂ ਪ੍ਰੋਟੈਕਟ ਕਰਨਾ ਵਾ, ਔਰਾ ਕਿਵੇਂ ਲੌਕ ਕਰਨਾ, ਤੇ ਉਹ ਮੈਂ ਸਾਰਾ ਕੁਝ ਆਪਣਾ ਇੱਕ ਪ੍ਰੋਸੀਜਰ ਫੋਲੋ ਕਰਦਾ ਤੇ ਫੋਲੋ ਕਰਕੇ ਹੀ ਮੈਂ ਸੌਂਦਾ ਵਾ।
ਹੂੰ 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 ਹੂੰ
ਜਦੋਂ ਵੀ ਮੈਂ ਕਿਸੇ ਦਾ ਕੰਮ ਕਰਨ ਵਾਸਤੇ ਬੈਠਦਾ, ਮੈਂ ਆਪਣਾ ਔਰਾ ਪਹਿਲਾਂ ਕਿੱਦਾਂ ਪ੍ਰੋਟੈਕਟ ਕਰਨਾ ਮੈਨੂੰ ਨੌਲੇਜ ਆ। ਉਸ ਦਿਨ ਮੈਂ ਇੱਕਦਮ ਜਿਵੇਂ ਬੈਠੇ ਬੈਠੇ ਮੈਨੂੰ ਨੀਂਦ ਆ ਗਈ।
ਹੂੰ
ਹੁਣ ਨੀਂਦ ਦੇ ਵਿੱਚ ਮੈਂ ਇੱਕਦਮ ਜਿਵੇਂ ਨਾ ਡੀਪ ਸਲੀਪ ਚਲਾ ਗਿਆ ਤੇ ਸੁੱਤੇ ਸੁੱਤੇ ਮੈਨੂੰ ਪਤਾ ਨਹੀਂ ਲੱਗਾ।
ਹੂੰ ਹੂੰ ਹੂੰ
ਹੁਣ after I think one hour ਤੋਂ ਉੱਤੇ ਦਾ ਟਾਈਮ ਹੋ ਗਿਆ ਹੋਣਾ ਤੇ ਮੈਨੂੰ ਇੱਕਦਮ ਇਦਾਂ ਲੱਗਾ ਵੀ ਅ, ਜਿੱਦਾਂ ਕੁਛ ਅ, ਕੋਈ ਡੋਲ ਟਾਈਪ ਚੀਜ਼ ਆ।
ਤੇ ਉਹਨੇ ਮੈਨੂੰ ਇਹ ਮੇਰੇ ਇੱਥੋਂ ਬਾਜੂ ਤੋਂ ਫੜਿਆ ਹੋਇਆ ਨੀਂਦ ਵਿੱਚ।
ਹੂੰ ਹੂੰ
ਮੈਂ ਉਹਦੇ ਚੋਂ ਮੈਨੂੰ ਕੋਈ ਦਸ ਕੁ ਪੰਦਰਾਂ ਮਿੰਟ ਮੈਂ ਸਲੀਪ ਦੇ ਵਿੱਚ ਉਹਨੇ ਕਾਫੀ ਕੁੱਟਿਆ ਮੇਰੀ ਬਾਜੂ ਨੂੰ ਇੱਥੋਂ ਫੜ ਕੇ ਮੇਰੇ, ਜਸਟ ਲਾਈਕ ਮੈਂ ਲੇਟਿਆ ਤੇ ਮੇਰੇ ਨ- ਮੇਰੇ ਬੈੱਡ ਦਾ ਰਾਈਟ ਹੈਂਡ ਸਾਈਡ ਸੀ ਤੇ ਉੱਥੇ ਉਹਨੇ ਮੈਨੂੰ ਇੱਥੋਂ ਅਹ, ਇੱਥੋਂ ਫੜ ਕੇ ਤੇ ਡੋਲ ਵੀ ਨਹੀਂ ਆ ਬਟ ਡੋਲ ਟਾਈਪ ਕੁਝ ਕੱਪੜੇ ਦਾ ਕੁਝ ਬਣਿਆ, ਤੇ ਉਹਨੇ ਆ ਕੇ ਤਾਂ ਮੈਨੂੰ ਇੱਥੋਂ ਫੜਿਆ।
ਹੂੰ
ਜਦੋਂ ਫੜਿਆ ਤੇ ਦਸ ਕਿ ਪੰਦਰਾਂ ਮਿੰਟ ਮੈਂ ਉਹਦੇ ਨਾਲ ਫਾਈਟ ਕੀਤੀ ਸੁਪਨੇ ਦੇ ਵਿੱਚ ਹੀ, ਵੀ ਛੱਡ, ਛੱਡ, ਤੇ ਬਟ ਉਹ ਉਹਨੇ ਛੱਡੇ ਨਾ।
ਹੂੰ ਹੂੰ
ਇਨ ਬਿਟਵੀਨ ਪੰਦਰਾਂ ਕੁ ਮਿੰਟ ਮੈਨੂੰ ਹੋ ਗਏ ਤੇ ਮੈਂ ਥੋੜਾ ਜਿਹਾ ਆ ਗਿਆ, ਕੌਨਸ਼ੀਅਸ ਹੋ ਗਿਆ, ਜਿੱਦਾਂ ਮੈਂ ਨੀਂਦ ਵਿੱਚੋਂ ਬਾਹਰ ਆ ਗਿਆ।
ਹੂੰ ਹੂੰ ਹੂੰ
ਸੋ ਇਹ ਮੇਰਾ ਫਸਟ ਐਕਸਪੀਰੀਅੰਸ ਸੀ।
ਓਕੇ।
ਅੱਜ ਤੱਕ ਕਦੀ ਮੈਨੂੰ ਅਮ, ਆ- ਅਮ, ਆਪਣਾ ਬਾਬਾ ਫਰੀਦ ਸਾਹਿਬ ਦੀ ਕਿਰਪਾ ਨਾਲ ਕਦੀ ਵੀ ਮੈਂ ਇਹੋ ਜਿਹਾ ਕੇਸ ਫੇਸ ਨਹੀਂ ਕੀਤਾ।
ਹੂੰ ਹੂੰ
ਬਟ ਉਹਨਾਂ ਨੇ ਜਿਹੜੇ ਬੰਦੇ ਉਹਦੇ ਉੱਤੇ ਐਨਰਜੀ ਭੇਜ ਰਹੇ ਸੀ, ਉਹਨਾਂ ਨੇ ਉਹ ਐਨਰਜੀ ਮੇਰੇ ਉੱਤੇ ਭੇਜੀ ਮੈਨੂੰ ਡਰਾਉਣ ਵਾਸਤੇ ਵੀ ਇਹ ਡਰ ਜਾਏਗਾ ਤੇ ਇਹ ਕੇਸ ਤੋਂ ਪਿੱਛੇ ਹਟ ਜਾਊਗਾ, ਵੀ ਮੈਨੂੰ ਜਸਟ ਥ੍ਰੈਟ ਕਰਨ ਲਈ ਉਹਨਾਂ ਭੇਜਿਆ।
ਹੂੰ ਹੂੰ ਪਿੱਛੇ ਹਟ ਜਾਊਗਾ ਜੀ। ਹੂੰ
ਤੇ ਪੰਦਰਾਂ ਵੀਹ ਮਿੰਟ ਮੈਂ ਦਸ ਪੰਦਰਾਂ ਮਿੰਟ ਮੈਂ ਜੂਝਦਾ ਰਿਹਾ ਉਹਦੇ ਨਾਲ, ਤੇ ਉਹ ਤੋਂ ਬਾਅਦ ਮੈਂ ਕੌਨਸ਼ੀਅਸ ਹੋ ਗਿਆ। ਐਂਡ ਬਲੀਵ ਕਰਿਓ ਵੀ ਕੌਨਸ਼ੀਅਸ ਹੋਣ ਤੋਂ ਬਾਅਦ ਵੀ ਉਹਨੇ ਮੈਨੂੰ, ਮੈਂ ਅੱਖਾਂ ਸੇਮ ਮਹਿਸੂਸ ਕੀਤਾ ਵੀ ਉਹਨੇ ਮੈਨੂੰ ਫੜਿਆ ਹੋਇਆ ਸੀ।
ਹੂੰ
sleep paralysis ਦਾ ਮੇਰਾ ਆਪਣਾ ਐਕਸਪੀਰੀਅੰਸ।
ਓਕੇ।
ਤੇ ਮੈਨੂੰ ਉਹਨੇ ਫੜਿਆ ਹੋਇਆ ਤੇ ਮੈਂ ਪੂਰਾ ਹੋਸ਼ ਵਿੱਚ ਆ ਗਿਆ ਤੇ
ਮਤਲਬ ਤੁਸੀਂ ਹੋਸ਼ 'ਚੋਂ, ਬਟ ਹੋਸ਼ 'ਚ ਹੋਣ ਦੇ ਬਾਵਜੂਦ ਵੀ ਤੁਸੀਂ ਜਿਹੜੇ ਆ ਅਨਕੌਂਸ਼ੀਅਸ ਹੋ।
ਹਾਂ। ਨਹੀਂ, ਮੈਂ ਅਨਕੌਂਸ਼ੀਅਸਨੈਸ ਤੋਂ ਬਾਹਰ ਆ ਚੁੱਕਾ।
ਓਕੇ।
ਪਹਿਲਾਂ ਅਨਕੌਂਸ਼ੀਅਸ ਸੀ ਜਦੋਂ ਮੈਂ ਨੀਂਦ ਵਿੱਚ ਸੀ, ਨੀਂਦ ਵਿੱਚ ਮੈਂ ਫਾਈਟ ਕਰ ਰਿਹਾ ਸੀ।
ਹੂੰ
ਬਾਅਦ ਵਿੱਚ ਮੈਂ ਮਹਿਸੂਸ ਕਰ ਲਿਆ ਸੁਪਨੇ ਦੇ ਵਿੱਚ ਕਿ ਮੈਨੂੰ ਕਿਸੇ ਚੀਜ਼ ਨੇ ਪਕੜਿਆ ਮੈਂ ਨੀਂਦ ਚੋਂ ਬਾਹਰ ਆ ਗਿਆ ਤੇ ਲੇਟਿਆ ਉਸੇ ਤਰ੍ਹਾਂ ਹੀ ਮੈਂ ਉਹਦੇ ਨਾਲ ਫਾਈਟ ਕਰਨੀ ਸ਼ੁਰੂ ਕਰਤੀ।
ਪਕੜਿਆ ਹੋਇਆ, ਓਕੇ। ਹੂੰ ਹੂੰ
ਕੌਨਸ਼ੀਅਸ ਦੇ ਵਿੱਚ ਵੀ ਮੈਨੂੰ ਉਹਨੇ ਫੜਿਆ ਤੇ ਮੈਂ ਉਹਦੇ ਨਾਲ ਫਾਈਟ ਕਰ ਰਿਹਾ ਸੀ ਤੇ ਛੱਡ, ਛੱਡ।
ਹੂੰ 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 ਹੂੰ
ਅਹ ਕੋਈ ਹੋਊਗਾ ਸਾਢੇ ਦਸ ਵਜੇ ਇਦਾਂ ਡੀਪ ਸਲੀਪ 'ਚ ਗਿਆ ਤੇ ਕੋਈ ਬਾਰਾਂ ਕੁ ਵਜੇ ਦਾ ਟਾਈਮ ਹੋਊਗਾ, ਤੇ ਮੈਂ ਉੱਚੀ ਉੱਚੀ ਬੋਲਣਾ ਸ਼ੁਰੂ ਕਰਤਾ।
ਤੁਸੀਂ ਇੱਕ ਡੇਢ ਘੰਟਾ ਲਾਈਕ ਸਲੀਪ 'ਚ ਹੀ ਰਹੇ?
ਨਹੀਂ, ਇੱਕ ਡੇਢ ਘੰਟਾ I think ਮੈਨੂੰ ਸੁੱਤੇ ਨੂੰ ਹੋ ਗਿਆ ਸੀ।
ਹੂੰ
ਅੱਧਾ ਕੁ ਘੰਟਾ ਹੋਇਆ ਹੋਊਗਾ ਜਦੋਂ ਇਸ ਮੈਨੂੰ ਸਾਰਾ ਅਹ, ਇੱਕ ਘੰਟਾ ਬੀਤ ਗਿਆ ਹੋਊਗਾ, ਉਹ ਨੀਅਰ ਅਬਾਊਟ ਹੀ ਆ ਥੋੜਾ ਜਿਹਾ ਜਿੰਨਾ ਕੁ ਯਾਦ ਆ।
ਹੂੰ ਹੂੰ ਜੀ।
ਤੇ ਮੈਂ ਛਡਾਉਣ ਦੀ ਕੋਸ਼ਿਸ਼ ਕੀਤੀ ਬਟ ਉਹਨੇ ਮੈਨੂੰ ਨਹੀਂ ਛੱਡਿਆ, ਮੇਰੀ ਕੌਨਸ਼ੀਅਸ ਦੇ ਵਿੱਚ ਵੀ ਨਹੀਂ ਛੱਡਿਆ।
ਹੂੰ ਹੂੰ
ਫਿਰ ਮੈਂ ਜਦੋਂ ਵੇਖਿਆ ਵੀ ਨਹੀਂ ਯਾਰ ਇਹਨੇ ਮੈਨੂੰ ਫੜਿਆ, ਤੇ ਮੈਂ ਫਿਰ ਆਪਣਾ ਜੋ ਮੇਰਾ ਮੈਨੂੰ ਮੇਰੇ ਗੁਰੂ ਪੀਰ ਦੀ ਵਿੱਦਿਆ ਜੋ ਮੇਰੇ ਕੋਲ, ਮੈਂ ਉਹਨੂੰ ਸ਼ਬਦ ਨੂੰ ਚੈਂਟ ਕਰਨਾ, ਸ਼ਬਦ ਨੂੰ ਪੜ੍ਹਨਾ ਸ਼ੁਰੂ ਕਰ ਦਿੱਤਾ।
ਹੂੰ
ਔਰ ਜਿੱਦਾਂ ਜਿੱਦਾਂ ਮੈਂ ਸ਼ਬਦ ਕਰਨਾ ਸ਼ੁਰੂ ਕੀਤਾ, ਉਹ ਹੌਲੀ ਹੌਲੀ ਕਰਦੇ ਕਰਦੇ ਉਹ ਚੀਜ਼ ਪਿੱਛੇ ਹੋ ਗਈ।
ਹੂੰ
ਫਿਰ ਮੈਂ ਯਕਦਮ ਜਦੋਂ ਉਹਨੇ ਛੱਡਿਆ ਤੇ ਫਿਰ ਮੈਂ ਉੱਠ ਕੇ ਬਹਿ ਗਿਆ, ਤੇ ਜਦੋਂ ਮੈਂ ਜਸਟ ਉੱਠ ਕੇ ਬੈਠਾ ਤੇ ਫਿਰ ਮੈਂ ਉਹ ਆਪਣਾ ਜੋ ਮੇਰਾ ਸ਼ਬਦ ਆ ਮੈਂ ਆਪਣਾ ਕਰਨਾ ਸ਼ੁਰੂ ਕੀਤਾ। ਆਪਣੇ ਔਰੇ ਨੂੰ ਮੈਂ ਕਲੀਨ ਕੀਤਾ, ਔਰੇ ਨੂੰ ਪ੍ਰੋਟੈਕਟ ਕੀਤਾ, ਆਪਣੀ ਪ੍ਰੋਟੈਕਸ਼ਨ ਲਾਈ। ਪ੍ਰੋਟੈਕਸ਼ਨ ਲਾ ਕੇ ਤੇ ਫਿਰ ਮੈਂ ਮੈਂ ਵੇਖਿਆ ਵੀ ਮੇਰੇ ਸਾਹਮਣੇ ਹੀ ਸੀ, ਤੇ ਮੈਂ ਫਿਰ ਉਹਨੂੰ ਐਲਾਨੀਆ ਵੰਗਾਰ ਕੇ ਕਿਹਾ ਵੀ ਸੁੱਤੇ ਪਏ ਦੇ ਉੱਤੇ ਹਮਲਾ ਕਰਨ ਦਾ ਕੀ ਮਤਲਬ ਆ, ਵੀ ਜੇ ਤੁਸੀਂ ਆਉਣਾ ਤਾਂ ਮੇਰੀ ਕੌਨਸ਼ੀਅਸਨੈਸ ਦੇ ਵਿੱਚ ਡਾਇਰੈਕਟ ਆਓ ਤੇ ਤੁਹਾਨੂੰ ਪਤਾ ਲੱਗੇ ਵੀ ਅੱਗੋਂ ਕੌਣ ਆ।
ਹੂੰ ਹੂੰ ਹੂੰ
ਵੀ ਸੁੱਤਾ ਤੇ ਮਰਿਆ ਤੇ ਇੱਕ ਬਰਾਬਰ ਹੁੰਦਾ, ਸੁੱਤੇ ਉੱਤੇ ਚੀਜ਼ ਭੇਜਣ ਦਾ ਕੀ ਮਤਲਬ ਆ?
ਬਰਾਬਰ ਹੁੰਦਾ। ਜੀ।
ਜੇ ਭੇਜਣੀ ਆ ਤਾਂ ਜੀਂਦੇ ਜਾਗਦੇ ਉੱਤੇ ਭੇਜੋ, ਜਾਗਦੇ ਇਨਸਾਨ ਦੇ ਉੱਤੇ ਕਰਕੇ ਦਿਖਾਓ, ਤੁਹਾਨੂੰ ਪਤਾ ਲੱਗੇ ਵੀ ਅਗਲਾ ਕਿੱਥੇ ਖੜਾ, ਤੁਹਾਨੂੰ ਜਵਾਬ ਮਿਲੇ।
ਹੂੰ ਬਿਲਕੁਲ, ਹੂੰ
ਤੇ ਉਸ ਤੋਂ ਬਾਅਦ ਵਿੱਚ ਮੈਂ ਘੱਟੋ ਘੱਟ ਇੱਕ ਘੰਟਾ ਮੈਂ ਫਿਰ ਆਪਣਾ ਜੋ ਸ਼ਬਦ ਕੀਤਾ, ਔਰਾ ਪ੍ਰੋਟੈਕਟ ਕੀਤਾ, ਔਰਾ ਕਲੀਨ ਕੀਤਾ ਤੇ ਆਪਣੀ ਪ੍ਰੀਕਾਸ਼ਨ ਲਾਈ ਜਿਹੜੀ ਮੈਂ ਆਪਣੀ ਲਾਉਣਾ। ਤੇ
ਲਾਈਕ ਹੁਣ ਡਾਕਟਰ ਸਾਹਿਬ, ਇਹ ਤਾਂ ਤੁਸੀਂ ਆਪਣਾ ਪਰਸਨਲ ਐਕਸਪੀਰੀਅੰਸ ਦੱਸਿਆ ਕਿ ਤੁਹਾਡੇ ਨਾਲ ਇਦਾਂ ਹੋਇਆ, ਉਹ ਤਾਂ ਚਲੋ ਤੁਹਾਡਾ ਔਰਾ ਇੰਨਾ ਕੁ ਸਟਰੋਂਗ ਆ ਕਿ ਤੁਸੀਂ ਉਸ ਚੀਜ਼ ਨਾਲ ਲੜ ਪਾਏ, ਹਨਾ, ਤੁਸੀਂ ਉਸ ਚੀਜ਼ ਤੋਂ ਬਹੁਤ ਜਲਦੀ ਨਿਜਾਤ ਪਾ ਲਿਆ ਤੇ ਤੁਸੀਂ ਉਹਨੂੰ ਬਕਾਇਦਾ ਲਲਕਾਰਿਆ, ਹਾਂ ਕਿ ਤੁਸੀਂ ਜੇ ਕੋਈ ਗੱਲ ਆ ਤੁਸੀਂ ਡਾਇਰੈਕਟਲੀ ਆਓ।
ਲਲਕਾਰਿਆ ਪੂਰਾ,
ਬਟ ਤੁਹਾਡੇ ਕੋਲ ਉਹ ਪਾਵਰਸ ਆ, ਕਹ ਲਓ ਤੁਹਾਡੀ ਤੁਹਾਡੇ ਪਰਮਾਤਮਾ ਦੇ ਨਾਲ ਉਨੀ ਸਟਰੋਂਗ ਕਨੈਕਟੀਵਿਟੀ ਆ। ਬਟ ਜੇ ਆਪਾਂ ਇਨ ਜਨਰਲ ਹਿਊਮਨ ਬੀਇੰਗ ਗੱਲ ਕਰੀਏ, ਜਿੱਦਾਂ ਮੈਂ ਇੱਕ ਨਾਰਮਲ ਆਮ ਇਨਸਾਨ ਆ, ਅਸੀਂ ਤਾਂ ਕਹਿ ਲਓ ਪਾਪੀ ਆ ਕਿ ਰੱਬ ਦਾ ਨਾਮ ਵੀ ਬੜੀ ਮੁਸ਼ਕਲ ਦੇ ਨਾਲ ਲਈਦਾ, ਸਾਨੂੰ ਅਜਿਹੇ ਕਿਹੜੇ ਕਿਹੜੇ ਉਪਾਅ ਵਰਤਣੇ ਚਾਹੀਦੇ ਜਿਹੜੀ ਕਿ ਸਾਡੇ ਉੱਤੇ ਕੋਈ ਇਹੋ ਜਿਹੀ ਚੀਜ਼ ਹਾਵੀ ਹੋਵੇ ਤੇ ਅਸੀਂ ਆਪਣੇ ਆਪ ਨੂੰ ਪ੍ਰੋਟੈਕਟ ਕਰ ਸਕੀਏ?
ਦੇਖੋ, ਆਪਾਂ ਗੱਲ ਕੀਤੀ ਹੈ ਹੁਣ ਸਲੀਪ ਪੈਰਾਲਾਈਸਿਸ ਦੀ, ਇਹਨਾਂ ਕਾਮਨ ਪ੍ਰੋਬਲਮ ਹੈ। ਹੁਣ ਇਹਦੇ ਵਿੱਚ ਮੇਨ ਇੱਕ ਐਕਚੁਅਲੀ ਚ ਕੀ ਗੱਲ ਕੀ ਆ ਵੀ ਬਚਣਾ ਕਿਵੇਂ ਆ,
ਹੂੰ
ਰੈਮੇਡੀਜ਼।
ਬਿਲਕੁਲ, ਰੈਮੇਡੀਜ਼
ਹੈ ਨਾ, ਰੈਮੇਡੀਜ਼ ਕੀ ਹੋਣੀਆਂ ਚਾਹੀਦੀਆਂ ਵਾ ਵੀ ਆਪਾਂ ਬਚ ਸਕੀਏ।
ਜੀ।
ਸੋ ਫਸਟ ਆਫ ਆਲ ਤੇ ਸਾਨੂੰ ਸਪਿਰਚੁਅਲ ਹੋਣਾ ਪਊਗਾ। ਆਪਣਾ ਕੋਈ ਨਾ ਕੋਈ ਤੁਹਾਡਾ ਇਸ਼ਟ ਹੋਣਾ ਚਾਹੀਦਾ ਜਿਹਨੂੰ ਤੁਸੀਂ ਆਪਣਾ ਮਾਸਟਰ ਮੰਨੋ ਰੂਹਾਨੀ ਦੁਨੀਆ ਦੇ ਵਿੱਚ ਕਿਸੇ ਐਨਰਜੀ ਨਾਲ ਕਨੈਕਟਡ ਹੋਵੋ।
ਜੀ, ਜੀ, ਜੀ।
ਗੁਰੂ ਨਾਨਕ ਸਾਹਿਬ ਦੀ ਐਨਰਜੀ ਆ, ਬਾਬਾ ਫਰੀਦ ਜੀ ਦੀ ਐਨਰਜੀ ਆ, ਬਾਬਾ ਦੀਪ ਸਿੰਘ ਜੀ ਦੀ ਐਨਰਜੀ ਆ, ਹਨੂਮਾਨ ਜੀ ਦੀ ਐਨਰਜੀ ਆ, ਅਲੀ ਸਾਹਿਬ ਦੀ ਐਨਰਜੀ ਆ।
ਹੂੰ ਹੂੰ ਜੀ, ਹੂੰ ਹੂੰ
ਕੋਈ ਵਧੀਆ ਰੂਹਾਨੀ ਮੈਸੇਂਜਰ ਦੇ ਨਾਲ ਆਪਣੀ ਐਨਰਜੀ ਨੂੰ ਕਨੈਕਟ ਕਰੋ ਜੇ ਬਚਣਾ ਚਾਹੁੰਦੇ ਆ, ਤੇ ਉਹਨੂੰ ਦਿਲੋਂ ਮੰਨੋ, ਦਿਖਾਵੇ ਦੇ ਤੌਰ ਤੇ ਨਹੀਂ।
ਹੂੰ ਹੂੰ
ਜੋ ਉਹ ਕਹਿੰਦੇ ਆ, ਜਿਹੜੇ ਉਹਨਾਂ ਦੇ ਸ਼ਬਦ ਆ, ਜੋ ਵੀ ਉਹਨਾਂ ਨੇ ਸਾਨੂੰ ਦਿੱਤਾ ਆ, ਉਹਨਾਂ ਨੂੰ ਪੜ੍ਹੋ, ਉਹਨਾਂ ਨੂੰ ਚੈਂਟ ਕਰਨਾ ਸਿੱਖੋ, ਉਹਨਾਂ ਸ਼ਬਦਾਂ ਨੂੰ ਕਿੱਦਾਂ ਕਰਨਾ, ਗਾਇਤਰੀ ਮਹਾ ਮੰਤਰ ਪੜ੍ਹਨਾ, ਮਹਾ ਮ੍ਰਿਤੁੰਜੇ ਮੰਤਰ ਪੜ੍ਹਨਾ, ਮੂਲ ਮੰਤਰ ਦਾ ਸ਼ਬਦ ਕਰਨਾ, ਕਦੋਂ ਕਰਨਾ?
ਹੂੰ ਹੂੰ ਲਾਈਕ ਹਰ ਸਮੇਂ ਪਰਮਾਤਮਾ ਦੀ ਜਿਹੜੀ ਆ ਹਜ਼ੂਰੀ ਦੇ ਵਿੱਚ ਰਹੋ।
ਰਹਿਣਾ।
ਜੀ।
ਕਿਸ ਤਰ੍ਹਾਂ? ਕੋਈ ਨਾ ਕੋਈ ਮੈਡੀਟੇਸ਼ਨ, ਕੁਛ ਨਾ ਕੁਛ ਤਾਂ ਰੱਖੀਏ ਨਾ ਕੋਲ।
ਜੀ। ਹੂੰ ਹੂੰ
ਮਾਡਰਨ ਯੁੱਗ ਆ, ਮੈਂ ਐਕਸੈਪਟ ਕਰਦਾ ਇਸ ਗੱਲ ਨੂੰ ਕਿ we are all moderns, but modern ਹੋਣ ਦੇ ਨਾਲ ਨਾਲ ਆਪਣੇ ਮੂਲ ਦੇ ਨਾਲ ਜੁੜਨਾ, ਆਪਣੇ ਸਪਿਰਚੁਅਲਿਟੀ ਨੂੰ ਸਾਂਭਣਾ, ਇਹ ਤਾਂ ਗੁਨਾਹ ਨਹੀਂ ਨਾ।
ਜੀ, ਬਿਲਕੁਲ ਵੀ ਨਹੀਂ। ਬੇਸਿਕਲੀ ਵੈਸੇ ਵੀ ਆਪਣਾ ਜਿਹੜਾ ਇੰਡੀਆ ਆ, ਇਹਦੇ ਵਿੱਚ ਕਲਚਰਲ ਡਾਈਵਰਸਿਟੀ ਵੈਸੇ ਬਹੁਤ ਆ, ਕਿੰਨੇ ਰਿਲੀਜੀਅਨਸ ਨੇ ਐਂਡ ਅਸੀਂ ਸਾਰੇ ਆਪਣੇ ਰਿਲੀਜੀਅਨਸ ਦੀ ਰਿਸਪੈਕਟ ਕਰਦੇ ਹਾਂ।
ਹੂੰ
ਸੋ ਇਹ ਸਾਡਾ ਇੱਕ ਕਹਿ ਲਓ ਫਰਜ਼ ਵੀ ਬਣਦਾ ਹੈ ਕਿ ਅਸੀਂ ਆਪਣੇ ਧਰਮ ਨੂੰ ਹਮੇਸ਼ਾ ਫੋਲੋ ਕਰੀਏ ਤੇ ਸਾਡੇ ਜੋ ਵੀ ਪ੍ਰਧਾਨ ਨੇ, ਪਰਮਾਤਮਾ ਨੇ, ਅਸੀਂ ਉਹਨਾਂ ਨੂੰ ਹਰ ਟਾਈਮ ਜਿਹੜਾ ਹੈ ਉਹਨਾਂ ਦੀ ਆਰਾਧਨਾ ਕਰੀਏ।
ਦੇਖੋ, ਮੈਂ ਅੱਗੇ ਵੀ ਕਹਿਣਾ ਵੀ ਅੱਜ ਇਨਸਾਨ ਨਾ ਘਬਰਾ ਗਿਆ, ਉਹ ਡੋਲ ਰਿਹਾ ਵੀ ਉਹ ਸ਼ਾਇਦ ਉਹਦਾ ਇਹ ਇੱਕ ਇਨਸਾਨ ਅੱਜ ਕੱਲ੍ਹ ਤਕਰੀਬਨ ਤਕਰੀਬਨ ਸਾਡੇ ਜਿਹੜੇ ਇੱਥੇ ਤਕਰੀਬਨ ਹਿਊਮਨ ਬੀਇੰਗਸ ਆ ਨਾ, ਉਹਨਾਂ ਦਾ ਇੱਕ ਯਕੀਨ ਟੁੱਟ ਰਿਹਾ ਵੀ ਸ਼ਾਇਦ ਮੇਰਾ ਗੁਰੂ ਕਮਜ਼ੋਰ ਆ,
ਜੀ। ਜੀ। ਹੂੰ ਕਮਜ਼ੋਰ ਆ। ਬਿਲਕੁਲ, ਇਹ ਅੱਜ ਦੇ ਟਾਈਮ ਦਾ ਸਭ ਤੋਂ ਕੜਵਾ ਸੱਚ ਆ ਕਿ ਆਪਾਂ ਲੋਕ ਇੱਕ ਗੁਰੂ ਤੋਂ ਦੂਜੇ ਗੁਰੂ ਦੇ ਦਰ ਤੇ ਜਾਂਦੇ ਹਾਂ, ਦੂਜੇ ਤੋਂ ਤੀਜੇ ਗੁਰੂ ਦੇ ਦਰ ਤੇ ਜਾਂਦੇ ਹਾਂ, ਮਤਲਬ ਆਪਾਂ ਦਾ ਆਪਣੇ ਈਸ਼ਟ ਤੇ ਵਿਸ਼ਵਾਸ ਰਹਿ ਨਹੀਂ ਗਿਆ।
ਹੈ ਨਾ? ਯਕੀਨ ਸਾਡਾ ਕਮਜ਼ੋਰ ਆ, ਆਪਣਾ ਮਨੋਬਲ ਕਮਜ਼ੋਰ ਆ, ਤੇ ਸਲੀਪ ਪੈਰਾਲਾਈਸਿਸ ਤਾਂ ਹੋਣਾ ਹੀ ਆ।
ਜੀ। ਜੀ।
ਯਕੀਨ ਪੱਕਾ ਕਰੋ, ਡੋਲੋ ਨਾ, ਘਬਰਾਓ ਨਾ। ਜਿੱਥੇ ਸਦੀਆਂ ਤੋਂ ਸਾਡੇ ਗੁਰੂ ਸਾਨੂੰ ਸਾਂਭਦੇ ਆ ਰਹੇ ਆ, ਉਹ ਅੱਜ ਵੀ ਓਨੀ ਪਾਵਰ ਰੱਖਦੇ ਆ, ਅੱਜ ਵੀ ਸਾਨੂੰ ਪਿਆਰ ਕਰਦੇ ਆ, ਅੱਜ ਵੀ ਸਾਡੇ ਸਿਰ ਤੇ ਹੱਥ ਰੱਖਦੇ ਆ।
ਹੂੰ ਜੀ। ਮਤਲਬ
ਕਿਉਂ? ਐਕਚੁਅਲ ਚ ਕਮਜ਼ੋਰੀ ਸਾਡੇ ਆਪਣੇ ਵਿੱਚ ਆ, ਨਾ ਕਿ
ਜੀ। ਹਰ ਧਰਮ ਓਨਾ ਹੀ ਸਟਰੋਂਗ ਆ, ਬਸ ਗੱਲ ਤੁਹਾਡੀ ਆਪਣੀ ਅੰਦਰ ਦੀ ਇਨਰ ਪਾਵਰ ਦੀ ਕਿ ਤੁਸੀਂ ਕਿੰਨੀ ਅ ਕਿੰਨੀ ਕਹਿ ਲਓ ਕਿ ਤੁਸੀਂ ਕਿਹੜੀ ਇੱਛਾ ਦੇ ਨਾਲ ਤੁਸੀਂ ਉਸ ਪਰਮਾਤਮਾ ਨੂੰ ਆਰਾਧਨਾ ਉਹਦੀ ਕਰ, ਕਿੰਨੀ ਸ਼ਿੱਦਤ ਨਾਲ ਮੰਨ ਰਹੇ ਹੋ।
ਕਿੰਨੀ ਕੁ ਸ਼ਿੱਦਤ ਨਾਲ ਮੰਨ ਰਹੇ ਹੋ।
ਜੀ।
ਕਮਜ਼ੋਰੀ ਤਾਂ ਤੁਹਾਡੇ ਅੰਦਰ ਆ, ਤੇ ਆਪਾਂ ਦੋਸ਼ ਦਿੰਦੇ ਆ ਆਪਣੇ ਇਸ਼ਟ ਨੂੰ, ਆਪਣੇ ਗੁਰੂਆਂ ਨੂੰ ਕਿ ਸ਼ਾਇਦ ਉਹਦੇ ਵਿੱਚ ਕਮਜ਼ੋਰੀ ਆ, ਸ਼ਾਇਦ ਸਾਡੇ ਦੇਵੀ ਦੇਵਤਿਆਂ ਦੇ ਵਿੱਚ ਕਮਜ਼ੋਰੀ ਆ, ਸਾਨੂੰ ਪ੍ਰੋਟੈਕਟ ਨਹੀਂ ਕਰ ਸਕਦੇ।
ਇਸ਼ਟ ਨੂੰ, ਬਿਲਕੁਲ ਬਿਲਕੁਲ। ਕਮਜ਼ੋਰੀ ਹੈ, ਬਿਲਕੁਲ ਬਿਲਕੁਲ ਬਿਲਕੁਲ।
ਮੈਂ ਦਾਅਵੇ ਨਾਲ ਕਹਿਣਾ, ਜਿੰਨੀ ਪ੍ਰੋਟੈਕਸ਼ਨ ਤੁਹਾਨੂੰ ਗੁਰੂ ਘਰ ਤੋਂ ਮਿਲੂਗੀ, ਜਿੰਨੀ ਪ੍ਰੋਟੈਕਸ਼ਨ ਤੁਹਾਨੂੰ ਤੁਹਾਡੇ ਦੇਵੀ ਦੇਵਤਿਆਂ ਤੋਂ ਮਿਲੂਗੀ, ਦੁਨੀਆ ਦੀ ਕੋਈ ਤਾਕਤ ਨਹੀਂ ਦੇ ਸਕਦੀ।
ਜੀ। ਜੀ। ਜੀ।
ਆਪਣੇ ਯਕੀਨ ਨੂੰ, ਬਲੀਫ ਨੂੰ ਸਟਰੋਂਗ ਕਰੋ।
ਜੀ।
ਔਰਾ ਲੌਕ ਕਰਨਾ ਸਿੱਖੋ। ਔਰਾ ਕਿਵੇਂ ਲੌਕ ਕਰੀਦਾ?
ਓਕੇ। ਔਰਾ ਲੌਕ ਮਤਲਬ ਮੈਂ ਸਮਝੀ।
ਆਪਣਾ ਔਰਾ ਨਾ, ਸਾਡੇ ਚੱਕਰ ਹੈ ਨਾ ਸਾਰੇ, ਸੱਤ ਚੱਕਰਾਂ ਦੀ ਖੇਡ ਹੈ ਸਾਰੀ, ਮੂਲਾਧਾਰ ਚੱਕਰ ਤੋਂ ਕਰਾਊਨ ਚੱਕਰਾਂ ਤੱਕ ਸਫ਼ਰ ਹੈ ਨਾ।
ਜੀ। ਜੀ। ਹੂੰ ਹੂੰ
ਔਰਾ ਕਿਵੇਂ ਲੌਕ ਕਰਨਾ?
ਹੂੰ ਹੂੰ
ਔਰਾ ਲੌਕ ਕਰਨ ਦੀ ਜਾਂਚ ਸਿੱਖੋ, ਔਰਾ ਅਨਲੌਕ ਕਰਨ ਦੀ ਜਾਂਚ ਸਿੱਖੋ।
ਹੂੰ।
ਔਰਾ ਕਿੱਥੇ ਲੌਕ ਕਰਨਾ, ਔਰਾ ਕਿਉਂ ਲੌਕ ਕਰਨਾ, ਔਰਾ ਕਿਵੇਂ ਲੌਕ ਕਰਨਾ ਸਿੱਖੋ।
ਇਹ ਤਾਂ ਮਤਲਬ ਮੇਰੇ ਲਈ ਵੀ ਬਿਲਕੁਲ ਫਸਟ ਟਰਮ ਫਸਟ ਟਾਈਮ ਮੈਂ ਸੁਣੀ ਆ ਔਰਾ।
ਸਾਰਿਆਂ ਲਈ ਆ।
ਹੂੰ ਹੂੰ ਇਹ ਕਿੱਦਾਂ ਕਰ ਸਕਦੇ ਹਾਂ ਮਤਲਬ ਅਸੀਂ?
ਦੇਖੋ, ਜਸਟ ਲਾਈਕ ਜਿਵੇਂ ਆਪਾਂ ਬੈਠੇ ਆ ਤੇ ਜਦੋਂ ਕੋਈ ਪਰਸਨ ਆਉਂਦਾ ਸਾਡੇ ਕੋਲ, ਸਭ ਤੋਂ ਪਹਿਲਾਂ ਕਦੀ ਨੋਟ ਕਰਿਓ ਵੀ ਜਿਹੜੇ ਟਾਈਕੂਨ ਬਿਜ਼ਨਸਮੈਨ ਆ ਹਾਈ ਲੈਵਲ ਦੇ, ਉਹ ਆਈ ਕੰਟੈਕਟ ਨਹੀਂ ਕਰਨਗੇ।
ਹੂੰ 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 ਓਕੇ।
ਗੌਰ ਕਰਿਓ, ਅੰਬਾਨੀ, ਅਡਾਨੀ, ਉਹਨਾਂ ਦੇ ਕਦੇ ਇੰਟਰਵਿਊਜ਼ ਦੇਖਿਓ।
ਓਕੇ। ਹੂੰ ਹੂੰ ਹੂੰ
ਇਹੀ ਤਾਂ ਚੀਜ਼ ਸਿੱਖਣੀ ਆ।
ਓਕੇ।
ਜਿਹੜੇ ਹਾਈ ਲੈਵਲ ਦੇ ਬਿਜ਼ਨਸਮੈਨ ਆ, ਉਹ ਕਦੀ ਦੇਖਿਓ ਆਈ ਕੰਟੈਕਟ ਨਹੀਂ ਕਰਦੇ।
ਹੂੰ ਹੂੰ ਓਕੇ।
ਉਹ ਕਿਉਂ ਨਹੀਂ ਕਰਦੇ ਆਈ ਕੰਟੈਕਟ?
ਹੂੰ ਹੂੰ
ਕਿਉਂਕਿ ਆਈ ਕੰਟੈਕਟ ਦੇ ਨਾਲ ਸੰਮੋਹਨ, ਹਿਪਨੋਟਾਈਜ਼ ਕਰਕੇ ਕੋਈ ਵੀ ਬੰਦਾ ਉਹਨਾਂ ਦੇ ਕੋਲੋਂ ਕੰਮ ਕਢਾ ਸਕਦਾ।
ਓਕੇ।
ਹਾਈ ਲੈਵਲ ਦੇ ਪੋਲੀਟੀਸ਼ੀਅਨ ਕਦੇ ਵੀ ਆਈ ਕੰਟੈਕਟ ਨਹੀਂ ਕਰਨਗੇ।
ਓਕੇ।
ਨੋਟ ਕਰਿਓ,
ਓਕੇ।
ਕਦੀ ਮੋਦੀ ਜੀ ਨੂੰ ਨੋਟ ਕਰਿਓ, ਉਹ ਕਿਸੇ ਵੀ ਬੰਦੇ ਨਾਲ ਬੈਠੇ ਮੀਟਿੰਗ ਕਰ ਰਹੇ, ਉਹ ਆਪਣੀ ਇਹ ਚੇਂਜ ਕਰਦੇ ਆ ਡਾਇਰੈਕਸ਼ਨ।
ਹੂੰ ਹੂੰ
ਵਾਈ?
ਓਕੇ।
ਜਿੱਦਾਂ ਅਮਰੀਕਨ ਰਾਸ਼ਟਰਪਤੀ ਟਰੰਪ ਆ, ਕਦੀ ਮੀਟਿੰਗਸ ਵੇਖਿਆ ਕਰੋ ਨਾ, ਇਹੀ ਤਾਂ ਫਰਕ ਆ,
ਹੂੰ। ਇਹ ਚੀਜ਼ ਮੈਂ ਵੈਰੀ ਫਰਸਟ ਟਾਈਮ ਸੁਣ ਰਹੀ ਹਾਂ ਕਿ ਇਦਾਂ ਦਾ ਕੁਝ ਵੀ ਹੁੰਦਾ ਆ।
ਇਹੀ ਤਾਂ ਚੀਜ਼ ਆ, ਇਹੀ ਤਾਂ ਸਿੱਖਣ ਦਾ ਮਸਲਾ ਆ।
ਹੂੰ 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 ਹੂੰ
ਆਪਾਂ ਧਿਆਨ ਨਹੀਂ ਦਿੰਦੇ, ਉਹ ਆਪਣੀ ਆਈਜ਼ ਨੂੰ ਮੂਵ ਕਰਦੇ।
ਹੂੰ ਹੂੰ
ਕਿਉਂ? ਕੋਈ ਪਰਸਨ ਹਿਪਨੋਟਾਈਜ਼, ਸੰਮੋਹਨ ਨਾ ਕਰ ਸਕੇ।
ਹੂੰ
ਇੱਕ ਵਸ਼ੀਕਰਨ ਹੈ, ਇੱਕ ਸੰਮੋਹਨ ਹੈ, ਠੀਕ ਹੈ।
ਹੂੰ
ਵਸ਼ੀਕਰਨ ਦੇ ਵਿੱਚ ਜੰਤਰ ਮੰਤਰ ਤੰਤਰ ਚੱਲਦਾ ਐਂਡ ਇਹਦੇ ਵਿੱਚ ਟੈਕਨੀਕ ਚੱਲਦੀ ਹੈ।
ਹੂੰ ਹੂੰ
ਹਿਪਨੋਟਾਈਜ਼ ਕਰ ਲੈਣਾ, ਮਨ ਚਾਹਿਆ ਕੰਮ ਅਗਲੇ ਕੋਲੋਂ ਕਢਵਾ ਲੈਣਾ।
ਹੂੰ ਹੂੰ ਹੂੰ
ਜਿਹੜੇ ਹਿਪਨੋਟਿਜ਼ਮ ਜਾਣਦੇ ਆ, ਉਹਨਾਂ ਨੂੰ ਪਤਾ ਆ ਵੀ ਇਹਨੂੰ ਕਿੱਦਾਂ ਯੂਜ਼ ਕਰਨਾ।
ਹੂੰ ਹੂੰ ਹੂੰ
ਸੋ ਜਦੋਂ ਵੀ ਕਿਸੇ ਨੂੰ ਮਿਲੋ, ਡਾਇਰੈਕਟਲੀ ਆਈ ਕੰਟੈਕਟ ਤੋਂ ਬਚੋ।
ਹੂੰ ਹੂੰ okay.
Eye contact is the main most important thing.
ਹੂੰ
So aura lock ਕਰਨਾ ਸਿੱਖੋ। ਔਰਾ ਕਿਵੇਂ ਲੌਕ ਕਰਨਾ?
ਜੀ।
ਰਾਤੀ ਸੌਣ ਲੱਗੇ ਨਾ, ਔਰਾ ਲੌਕ ਕਰਕੇ ਸੌਵੋ।
ਹੂੰ ਹੂੰ
ਔਰੇ ਨੂੰ ਲੌਕ ਕਰਨ ਦਾ ਸਿੰਪਲੀਫਾਈ, ਮੈਂ ਸਿੰਪਲ ਤਰੀਕਾ ਦੱਸਣ ਲੱਗਾ। ਲੋਕ ਅਲੱਗ-ਅਲੱਗ ਤਰੀਕਿਆਂ ਨਾਲ ਕਰਦੇ ਆ, ਮੇਰਾ ਆਪਣਾ ਵੇ ਆ, ਕਿਉਂਕਿ ਮੈਂ ਪਹਿਲਾਂ ਵੀ ਇਹ ਗੱਲ ਕਹਿ ਚੁੱਕਾ ਕਿ ਅਸੀਂ ਧਰਮਾਂ ਦੀਆਂ ਬੰਦਸ਼ਾਂ ਤੋਂ ਦੂਰ ਆ।
ਜੀ।
ਸੋ ਮੇਰਾ ਲੌਕ ਔਰਾ ਕਰਨ ਦਾ ਤਰੀਕਾ ਕੀ ਆ ਕਿ ਮੈਂ ਵਿਦ ਇਨ ਟੂ ਮਿੰਟਸ ਆਪਣਾ ਔਰਾ ਲੌਕ ਕਰ ਲੈਣਾ, ਠੀਕ ਆ।
ਹੂੰ
ਜਦੋਂ ਮੈਂ ਆਪਣੇ ਆਫਿਸ ਵਿੱਚ ਬੈਠਣਾ, ਉਸ ਤੋਂ ਬੈਠਣ ਤੋਂ ਪਹਿਲਾਂ ਮੈਂ ਆਪਣਾ ਔਰਾ ਲੌਕ ਕਰਨਾ।
ਹੂੰ
ਮੇਰੇ ਆਫਿਸ ਦੇ ਵਿੱਚ ਜਿਹੜਾ ਬੈਠਣ ਦਾ ਡਿਸਟੈਂਸ ਆ ਸਾਹਮਣੇ ਵਾਲੇ ਤੋਂ, ਘੱਟ ਤੋਂ ਘੱਟ ਫੋਰ ਟੂ ਫਾਈਵ ਫੀਟ ਦਾ,
ਹੂੰ
ਕਿਉਂਕਿ ਉਹ ਮੈਂ ਡਾਇਰੈਕਟਲੀ ਮੇਰੀ ਐਨਰਜੀ ਨੂੰ ਕੋਈ ਕੰਜ਼ਿਊਮ ਨਾ ਕਰ ਸਕੇ, ਮੇਰੇ ਨਾਲ ਕੰਟੈਕਟ ਮੇਰੇ ਔਰੇ ਨੂੰ ਸੋਖ ਨਾ ਲਵੇ, ਮੇਰੀ ਮੇਰੀ ਐਨਰਜੀ ਨੂੰ ਨਾ ਸੱਕ ਕਰੇ।
ਹੂੰ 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 ਹੂੰ
ਇੱਕ ਤਰੀਕੇ ਆ ਛੋਟੇ ਛੋਟੇ ਫੋਲੋ ਕਰਨੇ ਪੈਂਦੇ। ਸਪਿਰਚੁਅਲ ਹੋਣ ਕਰਕੇ, ਨੈਗੇਟਿਵ ਆਇਡੈਂਟੀਟੀ ਦੇ ਨਾਲ ਯੂਜ਼ ਕਰਨ ਕਰਕੇ ਇੰਨੀ ਕੁ ਤਾਂ ਚਲੋ ਜੋ ਵੀ ਮਾਲਕ ਨੇ ਦਿੱਤਾ, ਇੰਨੀ ਕੁ ਤਾਂ ਸਮਝ ਆ ਗਈ ਹੈ। ਸੋ ਕਰਨਾ ਕਿਵੇਂ ਆ ਲੌਕ ਮੇਨ ਔਰਾ, ਸਾਰੇ ਹੀ ਸਿੱਖ ਲਓ। ਆਪਣੇ ਕਰਾਊਨ ਚੱਕਰਾਂ ਨਾ, ਇਹਦੇ ਸੈਂਟਰ ਦੇ ਵਿੱਚ ਅਜ਼ਿਊਮ ਕਰਨਾ, ਅੱਖਾਂ ਬੰਦ ਕਰਕੇ ਦੇਖਣਾ ਵੀ ਕ੍ਰਾਸ ਹੁੰਦਾ ਕ੍ਰਿਸਚੀਅਨਸ ਵਾਲਾ, ਯਿਸੂ ਮਸੀਹ ਵਾਲੀ ਸਲੀਬ ਵਾਲਾ ਕ੍ਰਾਸ, ਸਾਡਾ ਕ੍ਰਾਸ ਬਣ ਗਿਆ।
ਹੂੰ ਹੂੰ ਹੂੰ
ਫਿਰ ਕ੍ਰਾਸ, ਫਿਰ ਕ੍ਰਾਸ, ਫਿਰ ਬਾਜੂ ਤੇ ਕ੍ਰਾਸ।
ਹੂੰ ਹੂੰ
ਅਜ਼ਿਊਮ ਕਰੋ ਵੀ ਬਣ ਗਿਆ। ਸਾਡੇ ਚੈਸਟ ਦੇ ਸੈਂਟਰ 'ਚ ਕ੍ਰਾਸ, ਫਿਰ ਸਾਡੀ ਨੇਵਲ ਕ੍ਰਾਸ, ਫਿਰ ਸਾਡੇ ਮੂਲਾਧਾਰ ਚੱਕਰ। ਸੋ ਜਿਹੜਾ ਸਾਡੇ ਲੈਟਰਿਨ ਤੇ ਬਾਥਰੂਮ ਵਾਲੀ ਜਗ੍ਹਾ ਦੇ ਸੈਂਟਰ ਵਿੱਚ ਆ ਸਾਡਾ ਮੂਲਾਧਾਰ ਚੱਕਰ ਹੈ, ਸਮਝ ਲਓ ਕ੍ਰਾਸ ਬਣ ਗਿਆ। Within two minutes aura lock,
ਹੂੰ
protection ਲੱਗ ਗਈ।
ਹੂੰ ਅੱਛਾ, ਜਸਟ ਅਜ਼ਿਊਮ ਕਰਨਾ ਹੈ।
ਜਿੱਥੇ ਮਰਜ਼ੀ ਜਾਓ, ਬਸ ਅੱਖਾਂ ਬੰਦ ਕਰਕੇ ਅਜ਼ਿਊਮ ਕਰਨਾ ਵਾ। ਆ ਵੇਖੋ ਮੈਂ ਕਰ ਰਿਹਾ, ਲੌਕਡ,
ਹੂੰ ਹੂੰ
ਮੇਰਾ ਔਰਾ ਲੌਕ ਹੈ।
ਓਕੇ, ਸੋ ਤੁਸੀਂ ਬੇਸਿਕਲੀ ਔਰੇ ਦੀ ਗੱਲ ਕਰ ਰਹੇ ਹੋ।
ਇਹ ਮੈਂ ਪ੍ਰੋਟੈਕਟਡ ਆ। ਹੁਣ ਇਹਦੇ ਵਿੱਚ ਨਜ਼ਰ ਤੋਂ ਵੀ ਬਚੋਗੇ।
ਓਕੇ।
ਆਪਾਂ ਨਜ਼ਰ ਤੇ ਵੀ ਵੀਡੀਓ ਕੀਤੀ ਸੀ, ਨਜ਼ਰ ਤੇ ਪੋਡਕਾਸਟ ਕੀਤਾ ਨਾ, ਨਜ਼ਰ ਤੋਂ ਵੀ ਬਚਾਊਗਾ।
ਹੂੰ ਹੂੰ ਓਕੇ।
ਇਹੀ ਚੀਜ਼ ਤੁਸੀਂ ਸ਼ਮਸ਼ਾਨ ਘਾਟ ਜਾਣਾ ਵਾ, ਕਿਸੇ ਦਾ ਕ੍ਰੀਮੇਸ਼ਨ ਹੈ, ਔਰਾ ਲੌਕ ਕਰ ਲਓ।
ਓਕੇ। ਓਕੇ।
ਸਿੰਪਲੀ ਕਿਸੇ ਨੂੰ ਮਿਲਣ ਜਾ ਰਹੇ ਆ, ਕੋਈ ਮੀਟਿੰਗ ਤੇ ਜਾ ਰਹੇ ਆ, ਆਪਣਾ ਔਰਾ ਲੌਕ।
ਹੂੰ ਹੂੰ ਤੇ ਇਹ ਔਰਾ ਅਨਲੌਕ ਕਿੱਦਾਂ ਹੋਏਗਾ?
ਇੱਕ ਮਿੰਟ ਦੇ ਵਿੱਚ ਜਿੱਦਾਂ ਲਾਇਆ ਉਦਾਂ ਹਟਾ ਦਿਓ,
ਓਕੇ।
ਬਸ ਗਿਆ। ਇਹਨੂੰ ਅਨਲੌਕ ਉਦੋਂ ਕਰਨਾ ਜਦੋਂ ਆਪਾਂ ਮੈਡੀਟੇਸ਼ਨ ਤੇ ਬੈਠਣਾ, ਜਦੋਂ ਆਪਾਂ ਗੁਰਬਾਣੀ ਪੜ੍ਹਨੀ ਹੈ, ਜਦੋਂ ਆਪਾਂ ਸ਼ਬਦ ਪੜ੍ਹਨਾ, ਜਦੋਂ ਆਪਾਂ ਰੱਬ ਦੀ ਬੰਦਗੀ ਕਰਨੀ, ਜਦੋਂ ਆਪਾਂ ਹਨੂੰਮਾਨ ਚਾਲੀਸਾ ਪੜ੍ਹਨੀ, ਜਾਂ ਆਪਾਂ ਮੰਦਿਰ ਜਾਣਾ, ਜਾਂ ਆਪਾਂ ਗੁਰਦੁਆਰਾ ਸਾਹਿਬ ਜਾਣਾ, ਜਦੋਂ ਵੀ ਜਾਣਾ ਉੱਥੇ ਔਰਾ ਅਨਲੌਕ ਕਰ ਲਓ।
ਹੂੰ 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 ਓਕੇ, ਔਰਾ ਲੌਕ ਕਰਨ ਦੇ ਕੀ ਕੀ ਫਾਇਦੇ ਮਿਲ ਸਕਦੇ ਨੇ ਸਾਨੂੰ?
ਦੇਖੋ, ਔਰਾ ਲੌਕ ਕਰਨ ਦੇ ਨਾਲ ਕੋਈ ਨੈਗੇਟਿਵ ਐਂਟੀਟੀ ਜਲਦੀ ਤੁਹਾਨੂੰ ਟੱਚ ਨਹੀਂ ਕਰੂਗੀ, ਨਜ਼ਰ ਤੋਂ ਬਚ ਜਾਓਗੇ।
ਓਕੇ। ਹੂੰ ਹੂੰ
ਕੋਈ ਗਲਤ ਇਨਸਾਨ, ਭਾਜੀ ਚੁੱਪ ਕਰਾਓ ਇਹਨਾਂ ਨੂੰ ਯਾਰ, ਯਾਰ ਮੈਨੂੰ ਆਵਾਜ਼ ਆਉਂਦੀ, ਡਿਸਟਰਬੈਂਸ ਹੁੰਦੀ ਆ।
ਕੋਈ ਨਹੀਂ ਚੱਲਣ ਦੋ, ਮੈਂ ਗੱਲ
ਅਕਲ ਸਿੱਖੋ ਉਹਨਾਂ ਨੂੰ ਕਹਿ ਥੋੜੀ ਜੀ।
ਭਾਜੀ ਸ਼ਾਂਤੀ ਰੱਖੋ।
ਸੋ
ਹੂੰ
ਪੁਲਿਸ ਆ ਕੇ ਕਹਿੰਦੇ ਤਾਂ ਮੈਂ ਕਰਨੇ ਨੂੰ।
ਸੋ ਔਰਾ ਲੌਕ ਕਰਨਾ ਸਿੱਖੋ, ਠੀਕ ਹੈ ਨਾ।
ਹੂੰ
ਔਰਾ ਲੌਕ ਕਰਨ ਦੇ ਨਾਲ ਕਿੰਨੀਆਂ ਪ੍ਰੋਬਲਮਸ ਇਹੋ ਜਿਹੀਆਂ ਆ ਜਿਹੜੀਆਂ ਅਸੀਂ ਆਉਣ ਤੋਂ ਪਹਿਲਾਂ ਹੀ ਸੋਲਵ ਕਰ ਸਕਦੇ ਹਾਂ।
ਹੂੰ ਹੂੰ
ਸਿੱਖਣਾ ਪਊਗਾ,
ਹੂੰ
ਪੁੱਛੋ।
ਹੂੰ
ਮੈਂ ਕਹਿੰਦਾ ਵੀ ਜਦੋਂ ਮੈਂ ਕੋਈ ਤੁਹਾਡੇ ਨਾਲ ਜੋ ਵੀ ਪਰਮਾਤਮਾ ਦੀ ਕਿਰਪਾ ਨਾਲ ਤੁਹਾਡੇ ਨਾਲ ਇੱਥੇ ਸ਼ੇਅਰ ਕਰਦਾ, ਤੇ ਤੁਸੀਂ ਕਮੈਂਟਸ ਵਿੱਚ ਊਲ ਜਲੂਲ ਬੋਲਣ ਦੀ ਥਾਂ ਦੇ ਉੱਤੇ ਕੁਐਸਚਨਿੰਗ ਕਰੋ, ਪੁੱਛੋ, ਮੈਨੂੰ ਕਹੋ ਵੀ ਤੁਸੀਂ ਲਾਈਵ ਆਓ,
ਹੂੰ ਜੀ ਜੀ ਜੀ
ਅਸੀਂ ਪੁੱਛਣਾ ਚਾਹੁੰਦੇ ਹਾਂ, ਅਸੀਂ ਤੁਹਾਨੂੰ ਸਵਾਲਾਂ ਦੇ ਜਵਾਬ ਚਾਹੁੰਦੇ ਹਾਂ, ਮੈਂ ਤਿਆਰ ਹਾਂ।
ਜੀ ਹੂੰ ਜੀ
ਅਪਾਇੰਟਮੈਂਟਸ ਬੁੱਕ ਕਰਵਾਉਂਦੇ ਹੋ, ਪੰਜ ਸੌ ਰੁਪੀਸ ਪੇ ਕਰਦੇ ਹੋ, that's good for me. But ਮੈਂ ਕਹਿ ਰਿਹਾ ਕਿ ਮੈਂ ਹਫਤੇ ਵਿੱਚ ਇੱਕ ਦਿਨ ਰੱਖੂੰਗਾ, ਮੈਂ ਲਾਈਵ ਆਊਂਗਾ। ਲਾਈਵ ਦੇ ਵਿੱਚ ਜਿਹੜੀਆਂ ਤੁਹਾਨੂੰ ਮੈਡੀਟੇਸ਼ਨਸ ਪ੍ਰੋਬਲਮ ਆ ਰਹੀਆਂ, ਉਹ ਬਾਕੀ ਨਹੀਂ, ਨੈਗੇਟਿਵ ਐਂਟੀਟੀਜ਼ ਦੀ ਮੈਂ ਗੱਲ ਨਹੀਂ ਕਰ ਰਿਹਾ, ਉਹ ਮੈਂ ਜਵਾਬ ਨਹੀਂ ਦਊਂਗਾ। ਬਟ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈ, ਜਿੱਦਾਂ ਮੈਂ ਤੁਹਾਨੂੰ ਔਰਾ ਲੌਕ ਕਰਨ ਬਾਰੇ ਦੱਸ ਰਿਹਾ, ਤੁਸੀਂ ਮੇਰੇ ਕੋਲੋਂ ਪੁੱਛੋ। ਮੈਡੀਟੇਸ਼ਨ ਦੇ ਵਿੱਚ ਝਟਕੇ ਵੱਜਦੇ ਆ, ਬਾਸੀਆਂ ਆਉਂਦੀਆਂ ਆ, ਅੱਖਾਂ 'ਚੋਂ ਪਾਣੀ ਆਉਂਦਾ, ਕਿਉਂ ਆਉਂਦਾ ਪੁੱਛੋ।
ਹਾਂ, ਅਕਸਰ ਨਾਰਮਲੀ ਇਹ ਮੇਰੇ ਨਾਲ ਵੀ ਹੁੰਦਾ ਆ ਕਿ ਜਦੋਂ ਮੈਂ ਪਾਠ ਕਰਨਾ ਸ਼ੁਰੂ ਕਰਦੀ ਹਾਂ ਤਾਂ ਥੋੜ੍ਹਾ ਟਾਈਮ ਤਾਂ ਚਲੋ ਬਹੁਤ ਵਧੀਆ ਧਿਆਨ ਲੱਗਦਾ, ਫਿਰ ਮਤਲਬ ਕੁਛ ਟਾਈਮ ਪਾ ਕੇ ਨੀਂਦ ਆਉਣੀ ਸ਼ੁਰੂ ਹੋ ਜਾਂਦੀ ਹੈ, ਅੱਖਾਂ 'ਚ ਪਾਣੀ, ਉਹੀ ਤੁਹਾਡੀ ਵਾਲੀ ਗੱਲ, ਇੱਦਾਂ ਲੱਗਦਾ ਕਿ ਬਸ ਸੌਂ ਜਾਈਏ ਹੁਣ।
ਨਹੀਂ, ਉਹ ਅੱਖਾਂ ਵਾਲਾ ਜਿਹੜਾ ਪਾਣੀ ਆ ਉਹ ਦੋ ਤਰੀਕਿਆਂ ਨਾਲ ਆਉਂਦਾ ਹੈ।
ਹੂੰ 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 ਹੂੰ
ਇੱਕ ਤਾਂ ਨੀਂਦ ਆ ਰਹੀ ਹੈ, ਉਹਦੇ 'ਚੋਂ ਤੁਹਾਡੇ ਕਰਮ ਅਜੇ ਇੰਨੇ ਸਟਰੋਂਗ ਨਹੀਂ, ਕਰਮ ਕੱਟੇ ਜਾ ਰਹੇ ਪਿਛਲੇ।
ਹੂੰ ਹੂੰ ਹੂੰ
ਜਿੱਦਾਂ ਜਿੱਦਾਂ ਬਾਣੀ ਪੜ੍ਹੋਗੇ, ਪਾਕ ਪਵਿੱਤਰ ਆ, ਧੁਰ ਕੀ ਬਾਣੀ ਹੈ ਨਾ, ਇਹ ਕਰਮ ਕੱਟਦੀ ਆ, ਮਾੜੇ ਕਰਮਾਂ ਨੂੰ ਕੱਟਦੀ ਆ, ਚੰਗੇ ਕਰਮ ਵਧਾਉਂਦੀ ਆ।
ਹੂੰ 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 ਹੂੰ
ਜਦੋਂ ਤੁਹਾਨੂੰ ਨੀਂਦ ਆ ਗਈ ਨਾ, ਕੋਈ ਗੱਲ ਨਹੀਂ, ਤਾਂ ਵੀ ਗੁਰੂ ਸਾਹਿਬ ਨੂੰ ਪ੍ਰਵਾਨ ਆ, ਕੋਈ ਗੱਲ ਨਹੀਂ।
ਹੂੰ ਹੂੰ
ਬਾਣੀ ਪੜ੍ਹਨੀ ਬਹੁਤ ਵਧੀਆ ਆ ਐਂਡ ਉਹ ਤੁਹਾਡੇ ਔਰੇ ਨੂੰ ਕਲੀਨ ਕਰਦੀ ਹੈ, ਕਲੀਨਜ਼ਿੰਗ ਦਾ ਕੰਮ ਕਰਦੀ ਹੈ, ਸਾਨੂੰ ਸੱਚ ਦੇ ਰਸਤੇ ਤੇ ਤੋਰਦੀ ਹੈ।
ਹੂੰ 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 ਹੂੰ
ਸੋ ਨੀਂਦ ਆ ਗਈ, ਕੋਈ ਗੱਲ ਨਹੀਂ। ਉਸ ਤੋਂ ਬਾਅਦ ਵਿੱਚ ਅੱਖਾਂ 'ਚੋਂ ਪਾਣੀ ਵਗ ਰਿਹਾ ਤੇ ਉਹ ਜੇ ਤਾਂ ਮੈਡੀਕਲੀ ਕੋਈ ਪ੍ਰੋਬਲਮ ਆ, ਆਈਸਾਈਟ ਵੀਕ ਆ, ਉਹਦੇ ਨਾਲ ਵੀ ਆਉਂਦਾ। ਪਰ ਇੱਕ ਪਾਣੀ ਅੱਖਾਂ ਦੇ ਵਿੱਚੋਂ ਵਿਰਾਗ ਆ,
ਹੂੰ
ਹੈਨਾ। ਫਰੀਦਾ ਬਿਰਹਾ ਬਿਰਹਾ ਆਖੀਐ, ਬਿਰਹਾ ਤੂੰ ਸੁਲਤਾਨ, ਜਿਤ ਤਨ ਬਿਰਹਾ ਨਾ ਉਪਜੈ ਸੋ ਤਨ ਜਾਣ ਮਸਾਨ। ਜਦੋਂ ਪਰਮਾਤਮਾ ਨੂੰ ਮਿਲਣ ਦੇ ਵਾਸਤੇ ਅੱਖਾਂ ਦੇ ਅੰਦਰੋਂ ਅਥਰੂ ਵਗਦੇ, ਵਿਰਾਗ ਆਉਂਦਾ, ਤੇ ਉਹ ਵੀ ਅੱਖਾਂ 'ਚੋਂ ਪਾਣੀ ਵਗਦਾ।
ਹੂੰ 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 ਹੂੰ
ਸੋ ਗੱਲ ਆਪਾਂ ਕਰ ਰਹੇ ਸੀ ਸਲੀਪ ਪੈਰਾਲਾਈਸਿਸ ਦੀ, ਆਪਾਂ ਟੌਪਿਕ ਤੇ ਰਹੀਏ, ਕਿਉਂਕਿ ਮੈਂ ਕਈ ਵਾਰੀ ਆਪਾਂ ਜਦੋਂ ਆਪਾਂ ਕਰ ਰਹੇ ਹੁੰਦੇ ਹਾਂ ਆਪਸ ਵਿੱਚ ਡਿਸਕਸ, ਤੇ ਮੈਂ ਥੋੜ੍ਹਾ ਜਿਹਾ ਆਊਟ ਆਫ ਟਰੈਕ ਚਲੇ ਜਾਂਦਾ, ਤੇ ਬਟ ਉਹਦੇ 'ਚ ਵੀ ਬਾਬਾ ਜੀ ਦੀ ਕਿਰਪਾ ਨਾਲ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਜਾਂਦਾ।
ਜੀ, ਉਹਦੇ 'ਚ ਜੀ ਜੀ।
ਬਾਕੀ ਮੇਰੀ ਮੋਸਟਲੀ ਕੋਸ਼ਿਸ਼ ਹੁੰਦੀ ਕਿ ਮੈਂ ਟਰੈਕ ਤੇ ਹੀ ਰਵਾਂ, ਕਿ ਜੇ ਆਪਾਂ ਸਲੀਪ ਪੈਰਾਲਾਈਸਿਸ ਤੇ ਗੱਲ ਕਰ ਰਹੇ ਤੇ ਸਲੀਪ ਪੈਰਾਲਾਈਸਿਸ ਤੇ ਹੀ ਕਰੀਏ।
ਜੀ, ਸਲੀਪ ਪੈਰਾਲਾਈਸਿਸ ਦੀ ਰੈਮੇਡੀਜ਼ ਬਾਰੇ ਗੱਲ ਕਰ ਰਹੇ ਸੀਗੇ।
ਹਾਂ, ਉਹਦੇ 'ਚ ਮੈਂ ਤੁਹਾਨੂੰ ਦੱਸ ਰਿਹਾ ਸੀ ਔਰਾ ਲੌਕ ਕਰਨਾ ਐਂਡ ਸੈਕੰਡ ਮੇਨ ਥਿੰਗ ਕਿ ਆਪਣੇ ਧਰਮ ਤੇ ਆਪਣੇ ਵਿਸ਼ਵਾਸ ਤੇ ਪੱਕੇ ਰਹਿਣਾ,
ਔਰਾ ਲੌਕ ਕਰਨਾ ਜੀ। ਜੀ।
ਸਤਿਕਾਰ ਸਭ ਦਾ ਕਰਨਾ, ਮੰਦਾ ਨਹੀਂ ਬੋਲਣਾ ਕਿਸੇ ਨੂੰ।
ਹੂੰ
ਸਾਰੇ ਹੀ ਜਿੰਨੇ ਵੀ ਗੁਰੂ ਪੀਰ ਰਹਿਬਰ ਮਾਸਟਰ ਆਏ ਆ, ਸਾਰੇ ਦੇ ਸਾਰੇ ਸਤਿਕਾਰਯੋਗ ਆ।
ਹੂੰ
ਕਦੀ ਨਹੀਂ ਕਹਿਣਾ ਮੇਰਾ ਚੰਗਾ ਤੇਰਾ ਮਾੜਾ, ਤੇਰਾ ਮਾੜਾ ਮੇਰਾ ਚੰਗਾ। ਨੈਵਰ, ਨੋ ਨੈਵਰ, ਕਦੀ ਵੀ ਨਹੀਂ। ਤੁਸੀਂ ਕਦੀ ਵੀ ਸਪਿਰਚੁਅਲਿਟੀ ਦੇ ਰਸਤੇ ਤੇ ਚੱਲ ਹੀ ਨਹੀਂ ਸਕਦੇ ਜਦੋਂ ਤੱਕ ਤੁਸੀਂ ਦੂਜੇ ਦੀ ਨਿੰਦਿਆ ਬੰਦ ਨਹੀਂ ਕਰਦੇ।
ਹੂੰ
ਜੇ ਤੁਸੀਂ ਰੀਅਲ ਦੇ ਵਿੱਚ ਸਪਿਰਚੁਅਲ ਹੋ, ਸਾਰਿਆਂ ਨੂੰ ਪਿਆਰ ਦਿਓ, ਸਾਰਿਆਂ ਨੂੰ ਸਤਿਕਾਰ ਕਰੋ, ਬਟ ਆਪਣੇ ਦੇ ਪੱਕੇ ਰਹੋ।
ਹੂੰ ਹੂੰ
ਮੇਨ ਸਪਿਰਚੁਅਲਿਟੀ ਦਾ ਮਕਸਦ ਇਹ ਹੁੰਦਾ ਹੈ। ਸੋ ਆਪਣੇ ਧਰਮ ਦੇ ਪਾਬੰਦ ਰਹੋ, ਕਿਸੇ ਦੀ ਨਿੰਦਿਆ ਨਹੀਂ ਕਰਨੀ, ਕਿਸੇ ਨੂੰ ਮਾੜਾ ਨਹੀਂ ਕਹਿਣਾ।
ਹੂੰ
ਇਸ ਤੋਂ ਇਲਾਵਾ ਸੌਣ ਲੱਗੇ, ਸਲੀਪ ਪੈਰਾਲਾਈਸਿਸ ਤੋਂ ਬਚਣ ਲਈ ਦੱਸ ਰਿਹਾ, ਸੌਣ ਲੱਗਿਆਂ ਗਾਇਤਰੀ ਮਹਾ ਮੰਤਰ, ਮਹਾਮ੍ਰਿਤੁੰਜੇ ਮੰਤਰ ਜਾਂ ਕੀਰਤਨ ਸੋਹਲਾ ਜਾਂ ਮੈਡੀਟੇਸ਼ਨ, ਹਲਕੀ ਜੀ ਆਵਾਜ਼ ਦੇ ਵਿੱਚ ਓਮ ਲਗਾ ਲਓ, ਵਾਹਿਗੁਰੂ ਗੁਰ ਮੰਤਰ ਲਗਾ ਲਓ, ਜਿਹਦੇ ਉੱਤੇ ਤੁਹਾਡੀ ਸ਼ਰਧਾ ਟਿਕਦੀ ਹੈ, ਉਹਨੂੰ ਲਾਈਟ ਜੀ ਆਵਾਜ਼ ਦੇ ਵਿੱਚ ਆਪਣੇ ਪਿੱਲੋ ਦੇ ਕੋਲ ਰੱਖ ਲਓ।
ਹੂੰ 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 ਹੂੰ
ਯਕੀਨ ਮੰਨਿਓ, ਹੌਲੀ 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 ਦੋ ਚਾਰ ਦਿਨ, ਦਸ ਦਿਨ, ਪੰਦਰਾਂ ਦਿਨ, ਵੀਹ ਦਿਨ, ਮਹੀਨਾ ਕਰੋਗੇ ਨਾ, ਸੁਣੋ ਬਸ, ਕੁਛ ਨਹੀਂ ਕਰਨਾ, ਲੇਟ ਜਾਓ। ਸੌਣ ਲੱਗਿਆ ਸਾਰਾ ਦਿਨ ਰੱਬ ਦਾ ਨਾਂ ਨਹੀਂ ਲਿਆ, ਸਾਰਾ ਦਿਨ ਪ੍ਰਮਾਤਮਾ ਨੂੰ ਯਾਦ ਨਹੀਂ ਕੀਤਾ, ਕਿਤੇ ਨਹੀਂ ਗਏ, ਨਾ ਗੁਰਦੁਆਰਾ ਸਾਹਿਬ ਗਏ, ਨਾ ਮੰਦਿਰ ਗਏ, ਨਾ ਬਾਣੀ ਪੜ੍ਹੀ ਗਈ, ਕੁਛ ਵੀ ਨਹੀਂ ਹੋਇਆ।
ਹੂੰ ਹੂੰ ਹੂੰ
ਸਿਰਫ ਸੌਣ ਲੱਗੇ ਉਹ ਦਸ ਮਿੰਟ ਪੰਦਰਾਂ ਮਿੰਟ ਸੁਣਦੇ ਸੁਣਦੇ ਸੌਂ ਜਾਓ, ਵਾਹਿਗੁਰੂ ਸਿਮਰਨ ਸੁਣਦੇ ਸੁਣਦੇ ਸੌਂ ਜਾਓ।
ਹੂੰ ਹੂੰ
ਯਕੀਨ ਮੰਨਿਓ ਪੰਦਰਾਂ ਵੀਹ ਦਿਨ ਬਾਅਦ ਰੰਗ ਲੱਗ ਜਾਊਗਾ। ਇੱਕ ਰੰਗ ਵੀ ਲੱਗੂਗਾ ਤੇ ਸਪਿਰਚੁਅਲਿਟੀ ਵਾਲੇ ਪਾਸੇ ਨੂੰ ਤੁਹਾਡਾ ਦਿਲ ਵੀ ਕਰੂਗਾ, ਸਿਮਰਨ ਤੇ ਬਹਿਣ ਨੂੰ ਵੀ ਦਿਲ ਕਰੂਗਾ, ਤੇ ਸਲੀਪ ਪੈਰਾਲਾਈਸਿਸ ਤੇ ਹੋਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ।
ਹੂੰ।